ਜਿਵੇਂ ਔਟਿਜ਼ਮ ਆ ਜਿਹੜਾ, ਉਹਨੂੰ ਆਮ ਭਾਸ਼ਾ ਦੇ ਵਿੱਚ ਕਈ ਵਾਰੀ ਆਮ ਲੋਕ ਚਲੋ ਇਹ ਵੀ ਕਹਿ ਦਿੰਦੇ ਬੱਚਾ ਮੰਦਬੁੱਧੀ ਆ, ਕੁਝ ਲੋਕ ਇਹਨੂੰ ਸਪੈਸ਼ਲ ਵੀ ਕਹਿ ਦਿੰਦੇ ਬੱਚੇ, ਹਨਾ? ਤਾਂ ਔਟਿਜ਼ਮ ਹੈ ਕੀ ਆ, ਪਹਿਲਾਂ ਇਹਦੀ ਆਪਾਂ ਡਿਟੇਲ ਸਮਝੀਏ।
ਆਟਿਜ਼ਮ ਜਿਹੜਾ ਹੈ ਆਪਣੇ ਆਪ 'ਚ ਰਹਿਣ ਦੀ ਇੱਕ ਅ, ਪ- ਸਮੱਸਿਆ ਹੈ।
ਜਿਵੇਂ ਮੰਨ ਲਓ ਇੱਕ ਮਾਂ, ਉਹਦੇ ਪੇਟ ਦੇ ਵਿੱਚ ਬੱਚਾ ਜਿਹੜਾ, ਕਿ ਪੇਟ ਦੇ ਵਿੱਚ ਵੀ ਔਟਿਜ਼ਮ ਹੋ ਜਾਂਦਾ ਜਾਂ ਬਾਹਰ ਆ ਕੇ, ਜਿਵੇਂ ਤੁਸੀਂ ਕਿਹਾ ਸਾਲ ਡੇਢ ਸਾਲ ਬਾਅਦ ਪਤਾ ਲੱਗ?
ਦੋ ਕਾਰਨ ਨੇ। ਪੇਟ ਦੇ ਵਿੱਚ ਅ, ਵੀ ਪੋਸੀਬਿਲਿਟੀ ਹੁੰਦੀ ਹੈ, ਅਗਰ ਮਾਂ ਅ, ਗਰਭ ਦੇ ਸਮੇਂ ਪ੍ਰੈਗਨੈਂਸੀ, ਸੌਰੀ, ਸਟ੍ਰੈਸ ਦੇ ਵਿੱਚ ਜਿਉਂ ਰਹੀ ਆ, ਕਿਸੇ ਸਦਮੇ 'ਚ ਗੁਜ਼ਰੀ ਹੈ, ਤਾਂ ਹੋ ਸਕਦਾ ਹੈ ਕਿ ਉਹਦੇ ਅੰਦਰ ਉਹ ਬੱਚਾ ਵੀ ਉਸ ਸਮੇਂ ਸ਼ੌਕ 'ਚ ਚਲਾ ਜਾਂਦਾ ਹੈ।
ਹੂੰ। ਹੂੰ।
ਸਾਨੂੰ ਇਹ 'ਚ ਹੋਲਿਸਟਿਕ ਅਪਰੋਚ ਦੀ ਲੋੜ ਪੈਂਦੀ ਹੈ। ਸਾਨੂੰ ਐਲੋਪੈਥੀ ਡਾਕਟਰ ਵੀ ਨਾਲ ਹੁੰਦੇ ਸਰ, ਉਹ ਵੀ ਅਸੀਂ ਹੈਲਪ ਲੈਂਦੇ ਹਾਂ ਉਹਨਾਂ ਦੀ, ਅਸੀਂ ਆਯੁਰਵੇਦ ਦੀ ਵੀ ਹੈਲਪ ਲੈਂਦੇ ਹਾਂ, ਅਸੀਂ ਡਾਈਟੀਸ਼ੀਅਨ ਦੀ ਵੀ ਹੈਲਪ ਲੈਂਦੇ ਹਾਂ।
ਓਕੇ। ਹਾਂ। ਹੂੰ।
ਤਿੰਨ ਤਾਂ ਡਾਕਟਰ ਹੀ ਹੁੰਦੇ ਆ ਇੱਕੋ ਬੱਚੇ ਦੇ ਉੱਪਰ।
ਹਾਂ। ਹੂੰ।
ਫਿਰ ਆਕੂਪੇਸ਼ਨਲ ਥੈਰੇਪਿਸਟ ਵੀ ਕੰਮ ਕਰਦਾ, ਸਪੀਚ ਥੈਰੇਪਿਸਟ ਵੀ ਕੰਮ ਕਰਦਾ, ਸਪੈਸ਼ਲ ਐਜੂਕੇਟਰ ਵੀ ਕੰਮ ਕਰਦਾ, ਪੰਚਕਰਮਾ ਵੀ ਕੰਮ ਕਰਦੀ ਹੈ, ਡੀਪ ਟਿਸ਼ੂ ਕੰਮ ਕਰਦੀ ਹੈ, ਬਾਇਓਡਾਇਨਾਮਿਕ ਕ੍ਰੇਨੀਓਸੈਕਰਲ ਥੈਰੇਪੀ ਵੀ ਕੰਮ ਕਰਦੀ ਹੈ, ਏ I T ਵੀ ਕੰਮ ਕਰਦੀ ਹੈ।
ਹੂੰ।
ਟੋਟਲ ਨੌ ਥੈਰੇਪੀਆਂ ਇੱਕ ਬੱਚੇ ਦੇ ਉੱਤੇ ਚੱਲਦੀਆਂ ਡਾਕਟਰਾਂ ਤੋਂ ਇਲਾਵਾ।
ਅੱਛਾ। ਹੂੰ। ਹੋਵੇ ਬੱਚੇ।
ਪਚਵੰਜਾ ਪਰਸੈਂਟ ਮਾਪੇ ਆਪਣੇ ਬੱਚੇ ਨੂੰ ਸਿਰਫ ਡਾਈਟ ਦੇ ਸਹਾਰੇ ਠੀਕ ਕਰ ਸਕਦੇ ਆ।
ਅੱਛਾ।
ਜਿਵੇਂ ਬਿਨਾਂ ਕਾਰਨ ਤੋਂ ਹੱਸੀ ਜਾਣਾ, ਬਿਨਾਂ ਕਾਰਨ ਤੋਂ ਰੋਈ ਜਾਣਾ, ਸਮੈਲ ਕਰਨਾ, ਹਰ ਚੀਜ਼ ਨੂੰ ਮੂੰਹ 'ਚ ਪਾਉਣਾ, ਮੂੰਹ 'ਚੋਂ ਫਾਉਲ ਗੰਦੀ ਸਮੈਲ ਆਉਣੀ, ਕਨਸਟੀਪੇਸ਼ਨ ਰਹਿਣਾ, ਡਾਇਰੀਆ ਰਹਿਣਾ, ਹੱਥ ਹਿਲਾਈ ਜਾਣੇ, ਦੂਸਰਾ ਪ੍ਰਾਈਵੇਟ ਪਾਰਟਸ ਨੂੰ ਟੱਚ ਕਰਨਾ, ਤੇ ਅੱਠ ਨੌ ਤਰ੍ਹਾਂ ਦੇ ਸਿੰਪਟਮ ਨੇ ਜਿਹੜੇ ਇਹ ਤੁਸੀਂ ਵਿਦਇਨ ਵਨ ਔਰ ਟੂ ਮੰਥ ਟਰੀਟ ਕਰ ਸਕਦੇ ਹੋ।
ਹੂੰ। ਹੂੰ।
ਇਸ ਸਮੇਂ ਜ਼ਹਿਰ ਜ਼ਹਿਰ ਡਿੱਗ ਰਿਹਾ ਧਰਤੀ ਤੇ, ਤੁਹਾਡੇ ਤੇ ਅਸਰ ਘੱਟ ਕਰੂਗਾ, ਲੇਕਿਨ ਜਿਹੜਾ ਪੇਟ 'ਚ ਪਲ ਰਿਹਾ ਬੱਚਾ ਉਹਦੇ ਦੁੱਗਣਾ ਕਰੂਗਾ।
ਹਾਂ। ਮਤਲਬ ਫਿਰ ਨਸਲ ਤੇ ਅਗਲੀ ਤੇ ਜਿਹੜਾ ਹੁੰਦਾ।
ਹਾਂ, ਅਗਲੀ ਨਸਲ ਤੇ ਕਰੂਗਾ। ਕੀ ਹੈ, ਬੱਚਾ ਜਦੋਂ ਸਿੱਖਦਾ ਹੈ ਸਮਾਜ ਦੇ ਵਿੱਚ ਆ ਕੇ, ਦੁਨੀਆ ਦੇ ਵਿੱਚ ਆਉਂਦਾ, ਇਸ ਦੁਨੀਆ 'ਚ ਆਉਂਦਾ, ਉਹਦੀਆਂ ਪੰਜ ਗਿਆਨ ਇੰਦਰੀਆਂ ਜਿਹੜੀਆਂ ਉਹ ਕੰਮ ਕਰਦੀਆਂ, ਉਹ ਪੰਜੇ ਬਰਾਬਰ ਕਰਨੀਆਂ ਚਾਹੀਦੀਆਂ।
ਹੂੰ। ਹਾਂ। ਜੀ। ਹੂੰ।
ਜੀਭ ਹੈ, ਟੱਚ ਹੈ, ਸਮੈਲ ਹੈ, ਆਈਜ਼ ਹੈ, ਈਅਰ ਹੈ।
ਹੂੰ। ਹੂੰ।
ਜੇ ਤੁਸੀਂ ਮੋਬਾਈਲ ਸਕਰੀਨ ਨਾ ਰੋਕੀ ਤਾਂ ਤੁਹਾਡੇ ਅੱਠ ਅੱਠਵੀਂ ਵਾਲੇ ਬੱਚੇ ਵੀ, ਮੈਂ ਇੱਕ ਲਾਸਟ ਬੱਚਾ ਜਿਹੜਾ ਦੇਖਿਆ ਸੀਗਾ, ਉਹ ਚੌਥੀ 'ਚ ਪੜ੍ਹਦਾ, ਜਾਨੀ ਨੌ ਸਾਲ ਦਾ ਬੱਚਾ ਆਟਿਜ਼ਮ ਜਾਂਦਾ ਦੇਖਿਆ ਸੀ।
ਹੂੰ। ਹੂੰ।
ਤਾਂ ਪਹਿਲਾਂ ਕੀ ਸੀਗੇ, ਜੀਭ ਨਾਲ ਵੀ ਚਲੋ ਵੱਖਰੇ ਵੱਖਰੇ ਛੇ ਮਹੀਨੇ ਬਾਅਦ ਟੈਸਟ ਦੇਣੇ ਸ਼ੁਰੂ ਕਰਨ ਦੇ ਸੀ।
ਹੂੰ। ਹਾਂ।
ਟੱਚ, ਇਹ ਜੁਆਇੰਟ ਫੈਮਿਲੀ ਹੁੰਦੀ ਸੀ, ਬਹੁਤ ਸਾਰੇ ਲੋਕ ਉਹਨੂੰ ਟੱਚ ਕਰਦੇ ਸੀ, ਉਹ ਚੱਕਦੇ ਸੀ, ਖਿਡਾਉਂਦੇ ਸੀ, ਇਹ ਵੀ ਇਹ ਵੀ ਐਬਸੈਂਟ ਹੁੰਦਾ ਜਾ ਰਿਹਾ।
ਟੱਚ ਕਰ। ਹਾਂ। ਹੂੰ।
ਫਿਰ ਜਿਹੜਾ ਵਿਜ਼ੂਅਲ ਸੀਗਾ ਇਹ ਵੀ ਜਿਹੜਾ ਲਿਮਟਿਡ ਸੀਗਾ, ਸਲੋ ਸਲੋ ਆਬਜ਼ਰਵੇਸ਼ਨ ਹੁੰਦੀ ਸੀ।
ਹੂੰ।
ਅਸੀਂ ਬੀ ਐਫ ਸੀ ਪ੍ਰੋਟੋਕਾਲ ਨੂੰ ਲੈ ਕੇ ਚੱਲ ਰਹੇ ਹਾਂ ਔਰ ਇਹ ਪ੍ਰੋਟੋਕਾਲ ਬਹੁਤ ਸਕਸੈਸਫੁਲੀ ਚੱਲ ਰਿਹਾ ਸਾਡਾ, ਔਰ ਸਾਡੀ ਜਿਹੜੀ ਸਕਸੈਸ ਰੇਟ ਹੈ ਉਹ ਨੱਬੇ ਪਰਸੈਂਟ ਦੇ ਆਸ-ਪਾਸ ਜਾ ਰਹੀ ਹੈ।
ਹੂੰ। ਓਕੇ।
ਔਰ ਸਾਡੇ ਕੋਲੇ ਨਿੰਨਿਆਨਵੇਂ ਪਰਸੈਂਟ ਜਿਹੜੇ ਪੇਰੈਂਟਸ ਆ ਉਹ ਐਨ ਆਰ ਆਈਜ਼ ਨੇ। ਚੰਡੀਗੜ੍ਹ, ਲੁਧਿਆਣੇ, ਮੋਹਾਲੀ 'ਚ ਨਹੀਂ ਬੈਠੇ ਆ ਅਸੀਂ, ਸਭ ਤੋਂ ਰਿਮੋਟ ਏਰੀਏ 'ਚ ਆ, ਪਰ ਸਾਡੇ ਕੋਲੇ ਸਭ ਤੋਂ ਮਤਲਬ ਅੱਛੀ ਅੱਛੀਆਂ ਫੈਮਲੀਆਂ ਵੀ ਆ ਰਹੀਆਂ, ਪੂਅਰ ਫੈਮਲੀਜ਼ ਨੂੰ ਵੀ ਅਸੀਂ ਨਾਲ ਡੀਲ ਕਰਦੇ ਹਾਂ।
ਹੂੰ। ਜਾਣੀ ਕੋਈ ਇਹ ਨਹੀਂ ਪੈਮਾਨਾ ਵੀ ਇੰਨੀ ਲੈਣੇ ਆ ਤਾਂ ਇੰਨੀ ਲੈਣੇ ਆ।
ਨਹੀਂ ਨਹੀਂ, ਇਹ ਕਿਵੇਂ ਹੋ ਸਕਦਾ? ਉਹ ਵੀ ਮੇਰੇ ਕੋਲੋਂ। ਇਹ ਹੁੰਦਾ ਕਿ ਕਈ ਵਾਰੀ ਤਾਂ ਮਹੀਨੇ ਮਹੀਨੇ ਤੋਂ ਬਾਹਰ ਬੈਠੇ ਰੋਈ ਜਾਣਗੇ, ਕਿਉਂਕਿ ਉਹਨਾਂ ਨੇ ਇੰਨਾ ਕੁ ਡਿਸਕਰੇਜ ਕੀਤਾ ਹੁੰਦਾ ਕਿ ਤੇਰਾ ਬੱਚਾ ਠੀਕ ਹੋ ਹੀ ਨਹੀਂ ਸਕਦਾ।
ਅੱਛਾ। ਹੂੰ।
ਇਹ ਤੁਸੀਂ ਜਿਹੜੇ ਨੇ ਡਾਇਗਨੋਸ ਕਰਨਾ ਉਹਨੇ ਤਾਂ ਕਰਤਾ, ਪਰ ਸੋਚ ਸਕਦੇ ਹੋ ਵੀ ਉਹ ਮਾਂ ਦੇ ਕੀ ਬੀਤ ਰਹੀ ਹੋਊਗੀ।
ਹਾਂ,
ਪੇਰੈਂਟਸ ਸ਼ੁਰੂ ਸ਼ੁਰੂ ਸਾਡੇ ਨਾਲ ਬੜੇ ਅਨਕੰਫਰਟ ਹੁੰਦੇ ਆ, ਕਿਉਂਕਿ ਅਸੀਂ ਡਾਈਟ ਬੜੀ ਸਟ੍ਰਿਕਟਲੀ ਫੋਲੋ ਕਰਾਉਂਦੇ ਆ।
ਹੂੰ।
ਸਾਡੀਆਂ ਬਾਰਾਂ ਤਰ੍ਹਾਂ ਦੀਆਂ ਡਾਈਟਸ ਨੇ ਇੱਥੇ।
ਜੇ ਕਿਸੇ ਨੂੰ ਇਹ ਮਤਲਬ ਹੈ ਇਹ ਪ੍ਰੋਬਲਮ ਹੈ ਨਾ ਬੱਚੇ ਨੂੰ, ਤਾਂ ਇਹਦਾ ਕੋਈ ਇਹ ਖਾਸ ਪੀਰੀਅਡ ਹੁੰਦਾ ਵੀ ਇੰਨੇ ਕੁ ਟਾਈਮ ਦੇ ਵਿੱਚ ਬੱਚਾ ਠੀਕ ਹੋ ਜਾਂਦਾ, ਜਾਂ ਕੋਈ ਇਹਦਾ ਕੋਈ ਨਹੀਂ ਹੈਗਾ ਵੀ ਕਦੋਂ ਵੀ ਹੋ ਸਕਦਾ ਠੀਕ?
ਫਰਕ ਤਾਂ ਹਰ ਇੱਕ ਨੂੰ ਪਊਗਾ, ਪਰ ਕਈ ਬੱਚਿਆਂ ਦੇ ਬਿਹੇਵੀਅਰ ਪੱਕ ਚੁੱਕੇ ਹੁੰਦੇ ਆ, ਜਿੰਨਾ ਵੱਡੇ ਉਮਰ ਕਰਕੇ ਲਿਆਉਂਗੇ ਤੇ ਬਿਹੇਵੀਅਰ ਪੱਕ ਚੁੱਕੇ ਹੁੰਦੇ ਆ।
ਓਕੇ। ਹਾਂ।
ਮਾਂ-ਬਾਪ ਦੀ ਜਿਹੜੀ ਪੇਸ਼ੈਂਸ ਹੈ ਉਹ ਜਵਾਬ ਦੇ ਚੁੱਕੀ ਹੁੰਦੀ ਹੈ। ਸਾਡੇ ਸੈਂਟਰ 'ਚ ਨੌ ਥੈਰੇਪੀਆਂ ਤੋਂ ਲੈ ਕੇ ਦਸ ਥੈਰੇਪੀਆਂ ਇੱਕ ਦਿਨ 'ਚ ਮਿਲਦੀਆਂ ਇੱਕ ਬੱਚੇ ਨੂੰ, ਔਰ ਛੇ ਤੋਂ ਪੰਜ ਤੋਂ ਛੇ ਘੰਟੇ ਲੱਗ ਜਾਂਦੇ ਇੱਕ ਬੱਚੇ ਨੂੰ।
ਹੂੰ। ਮਾਂ-ਬਾਪ ਨੂੰ ਇੱਕ ਕਿਵੇਂ ਤੁਸੀਂ ਉਹਨਾਂ ਨੂੰ ਤਿਆਰ ਕਰਦੇ ਹੋ ਜੀ? ਕਿਉਂਕਿ ਮਾਂ-ਬਾਪ ਦੇ ਲਈ ਵੀ ਬਹੁਤ ਸਾਰੀ ਮਾਨਸਿਕ ਪਰੇਸ਼ਾਨੀ।
ਬਹੁਤ ਔਖਾ ਹੁੰਦਾ ਹੈ ਜਦੋਂ ਡਾਈਟ ਦੀ ਉਹਨਾਂ ਨਾਲ ਗੱਲ ਚੱਲਦੀ ਹੈ ਨਾ, ਤਾਂ ਸ਼ੁਰੂ ਸ਼ੁਰੂ 'ਚ ਉਹ ਡਾਈਟ ਨਹੀਂ ਫੋਲੋ ਕਰਦੇ।
ਹੂੰ।
ਆਮ ਤੌਰ 'ਤੇ ਐਲੋਪੈਥ ਕੀ ਕਹਿਣਗੇ ਕਿ ਮੇਨ ਸਟ੍ਰੀਮ ਡਾਕਟਰਸ ਕਿ ਡਾਈਟ ਦਾ ਕੋਈ ਰੋਲ ਨਹੀਂ ਹੈ, ਲੇਕਿਨ ਔਟਿਜ਼ਮ ਵਾਲੇ ਬੱਚੇ ਨੂੰ ਖੰਡ ਨਹੀਂ ਦੇਣੀ। ਤੇ ਖੰਡ ਕਿਉਂ ਨਹੀਂ ਦੇਣੀ, ਇਹ ਨਹੀਂ ਦੱਸਦੇ।
ਹੂੰ।
ਖੰਡ ਨਾਲ ਜਾਂ ਕੀ ਹੋ ਜਾਊਗਾ?
ਬਿਲਕੁਲ।
ਜੇ ਖੰਡ ਨਾ ਦੇ ਨਾਲ ਬੱਚਾ ਠੀਕ ਹੋ ਰਿਹਾ, ਇਹਦਾ ਮਤਲਬ ਬਹੁਤ ਸਾਰਾ ਕੁਛ ਹੈ ਜਿਹੜਾ ਹੋਰ ਵੀ ਕਰਨ ਦੀ ਲੋੜ ਹੈ।
ਹਾਂ, ਹੂੰ। ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਇੱਕ ਮਾਂ-ਬਾਪ ਦੇ ਲਈ ਆਪਾਂ ਦੇਖਦੇ ਹਾਂ ਕਿ ਸਭ ਤੋਂ ਵੱਡਾ ਸਰਮਾਇਆ ਉਹਨਾਂ ਦੇ ਬੱਚੇ ਹੁੰਦੇ ਆ, ਪਰ ਜੇਕਰ ਬੱਚਿਆਂ ਨੂੰ ਕੋਈ ਛੋਟੀ-ਮੋਟੀ ਵੀ ਪ੍ਰੋਬਲਮ ਆ ਜੇ ਤਾਂ ਮਾਂ-ਬਾਪ ਦੀ ਜ਼ਿੰਦਗੀ ਹੈ ਜਿਹੜੀ ਉਹ ਬਹੁਤ ਔਖੀ ਹੋ ਜਾਂਦੀ ਆ। ਅੱਜ ਆਪਾਂ ਦੇਖਦੇ ਹਾਂ ਕਿ ਇੱਕ ਅਪ੍ਰੈਲ ਨੂੰ ਵਰਲਡ ਔਟਿਜ਼ਮ ਡੇ ਮਨਾਇਆ ਜਾ ਰਿਹਾ, ਤਾਂ ਉਹਦੀ ਬੈਕਗ੍ਰਾਉਂਡ ਕੀ ਹੈ ਕਿ ਬਹੁਤ ਸਾਰੇ ਬੱਚੇ ਆ ਜਿਹੜੇ ਉਹ ਔਟਿਜ਼ਮ ਦਾ ਸ਼ਿਕਾਰ ਹੋ ਰਹੇ ਨੇ। ਬਹੁਤੇ ਲੋਕਾਂ ਨੂੰ ਪਤਾ ਵੀ ਨਹੀਂ। ਆਪਾਂ ਅਕਸਰ ਹੀ ਆਪਣੇ ਆਸੇ-ਪਾਸੇ ਕੁਝ ਇਦਾਂ ਦੇ ਸਪੈਸ਼ਲ ਬੱਚੇ ਦੇਖਦੇ ਹਾਂ ਜਿਨ੍ਹਾਂ ਨੂੰ ਅਕਸਰ ਹੀ ਆਮ ਬੰਦਾ ਇਹ ਕਹਿ ਦਿੰਦਾ ਇਹ ਮੰਦਬੁੱਧੀ ਆ, ਜਾਂ ਇਹ ਬੰਦਾ ਥੋੜ੍ਹਾ ਜਿਹਾ ਹੋਰ ਤਰੀਕੇ ਦਾ ਹਨਾ, ਤਾਂ ਇਸ ਤਰੀਕੇ ਨਾਲ ਉਹ ਬੱਚਿਆਂ ਨੂੰ ਸੰਬੋਧਨ ਕੀਤਾ ਜਾਂਦਾ। ਪਰ ਡਾਕਟਰ ਪ੍ਰਿਤਪਾਲ ਹੋਣਾ ਦੀ ਇਸ ਤੇ ਕਾਫੀ ਸਟੱਡੀ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਕਿ ਔਟਿਜ਼ਮ ਦੇ ਔਟਿਜ਼ਮ ਬੱਚਿਆਂ ਨੂੰ ਠੀਕ ਕਰਨ ਦੇ ਵਿੱਚ ਉਹ ਕਾਫੀ ਮੁਹਾਰਤ ਰੱਖਦੇ ਨੇ। ਆਪਾਂ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਪਹਿਲੀ ਗੱਲ ਤਾਂ ਮੈਂ ਇਹੀ ਜਾਣਨੀ ਚਾਹੂੰਗਾ, ਜਿਵੇਂ ਔਟਿਜ਼ਮ ਆ ਜਿਹੜਾ, ਉਹਨੂੰ ਆਮ ਭਾਸ਼ਾ ਦੇ ਵਿੱਚ ਕਈ ਵਾਰੀ ਆਮ ਲੋਕ ਚਲੋ ਇਹ ਵੀ ਕਹਿ ਦਿੰਦੇ ਬੱਚਾ ਮੰਦਬੁੱਧੀ ਆ, ਕੁਝ ਲੋਕ ਇਹਨੂੰ ਸਪੈਸ਼ਲ ਵੀ ਕਹਿ ਦਿੰਦੇ ਬੱਚੇ ਹਨਾ, ਤਾਂ ਔਟਿਜ਼ਮ ਹੈ ਕੀ ਆ, ਪਹਿਲਾਂ ਇਹਦੀ ਆਪਾਂ ਡਿਟੇਲ ਸਮਝੀਏ।
ਆਟਿਜ਼ਮ ਜਿਹੜਾ ਹੈ ਆਪਣੇ ਆਪ 'ਚ ਰਹਿਣ ਦੀ ਇੱਕ ਸਮੱਸਿਆ ਹੈ।
ਹੂੰ।
ਉਹਦੇ ਵਿੱਚ ਬੱਚਾ ਆਪਣੇ ਆਪ ਦੀ ਦੁਨੀਆ 'ਚ ਰਹਿੰਦਾ ਹੈ, ਬਾਹਰਲੀ ਦੁਨੀਆ ਨਾਲ ਕਮਿਊਨੀਕੇਟ ਨਹੀਂ ਕਰਦਾ, ਹੱਸਦਾ ਹੈ ਬਿਨਾਂ ਕਾਰਨ ਤੋਂ, ਬਿਨਾਂ ਕਾਰਨ ਤੋਂ ਰੋਂਦਾ ਹੈ, ਪ੍ਰਾਈਵੇਟ ਪਾਰਟਸ ਨੂੰ ਟੱਚ ਕਰਦਾ ਹੈ, ਸਮੈਲ ਕਰੀ ਜਾਂਦਾ ਹੈ, ਹੱਥ ਹੱਥ ਹਿਲਾਈ ਜਾਂਦਾ, ਪੈਰ ਹਿਲਾਈ ਜਾਂਦਾ, ਨੱਚੀ ਕੁੱਦੀ ਜਾਂਦਾ ਹੈ, ਲੇਕਿਨ ਬੱਚਿਆਂ ਨਾਲ ਗੇਮ ਪਲੇ ਨਹੀਂ ਕਰ ਸਕਦਾ, ਕੋਆਰਡੀਨੇਟ ਨਹੀਂ ਕਰ ਸਕਦਾ, ਬੱਚਿਆਂ ਨੂੰ ਸਮਝ ਨਹੀਂ ਸਕਦਾ।
ਹੂੰ। ਹੂੰ। ਹੂੰ।
ਆਪਣੀ ਜ਼ਰੂਰਤ ਦੀਆਂ ਸਾਰੀਆਂ ਚੀਜ਼ਾਂ ਕਰ ਲੈਂਦਾ ਪਰ ਦੂਸਰੇ ਬੱਚਿਆਂ ਦੀ ਨਹੀਂ ਕਰ ਪਾਉਂਦਾ, ਜਾਂ ਇੱਕੋ ਬੱਚਾ ਕਈ ਕਮਾਂਡਸ ਨੂੰ ਨਹੀਂ ਲੈ ਪਾਉਂਦਾ।
ਹੂੰ।
ਇਹ ਡਿਪੈਂਡ ਕਰਦਾ ਉਹਦੀ ਉਹਦੀ ਸਮੱਸਿਆ ਦੇ ਉੱਤੇ ਕਿੰਨੀ ਗੰਭੀਰ ਹੈ।
ਹੂੰ।
ਜਿੰਨੀ ਗੰਭੀਰ ਉਨੀਆਂ ਅਲਾਮਤਾਂ ਉਹਨੇ। ਇਹ ਆਟਿਜ਼ਮ ਮੀਨਸ ਇਹ ਸਿਰਫ ਅੰਬਰੇਲਾ ਹੈ।
ਹਾਂ।
ਠੀਕ ਹੈ, ਉਹਦੀਆਂ ਕਾਫੀ ਫੀਚਰਸ ਜੁੜ ਜਾਂਦੀਆਂ, ਉਹਨਾਂ ਫੀਚਰਸ ਨੂੰ ਇਕੱਠਾ ਕਰਕੇ ਆਪਾਂ ਕਹਿ ਦਿੰਦੇ ਹਾਂ ਅੰਬਰੇਲਾ।
ਹੂੰ ਹੂੰ
ਦੂਸਰੀ ਜਿਹੜੀ ਗੱਲ ਕਰਦੇ, ਔਟਿਜ਼ਮ ਹੁੰਦਾ ਕੀ ਹੈ, ਕਿਉਂ ਹੁੰਦਾ ਹੈ, ਕਿਵੇਂ ਹੁੰਦਾ ਹੈ, ਇਹਦੇ ਬਾਰੇ ਦੋ ਸਕੂਲ ਆਫ ਥਾਟ ਹੈ।
ਹੂੰ ਜੀ।
ਇੱਕ ਕਹਿੰਦਾ ਵੀ ਔਟਿਜ਼ਮ ਜਿਹੜਾ ਹੈ ਉਹ ਜਨਮਜਾਤ ਹੈ।
ਹੂੰ
ਉਹ ਕਹਿੰਦੇ ਵੀ ਇੱਥੇ ਰੁਕ ਜਾਂਦੇ ਆ ਵੀ autism is a group of features, ਉਹ ਗਰੁੱਪ ਫੀਚਰਸ ਦਾ, ਸਮੱਸਿਆਵਾਂ ਦਾ ਇੱਕ ਸਮੂਹ ਹੈ ਤੇ ਉਸ ਨੂੰ ਜਿਹੜਾ ਉੱਪਰ ਜਿਹੜਾ ਬੈਠਾ ਹੈ ਅੰਬਰੇਲੇ ਨੂੰ, ਉਹਦਾ ਨਾਮ ਦੇ ਦਿੱਤਾ ਹੈਗਾ ਆਟਿਜ਼ਮ।
ਹਾਂ ਹਾਂ
ਅਸੀਂ ਕਹਿੰਦੇ ਆ ਦੂਸਰਾ ਸਕੂਲ ਆਫ ਥਾਟ ਜਿਹੜਾ ਇਹਨਾਂ ਨਾਲ ਐਗਰੀ ਨਹੀਂ ਕਰ ਰਿਹਾ, ਉਹ ਕਹਿ ਰਿਹਾ ਵੀ ਤੁਸੀਂ ਇੱਥੇ ਰੁਕੇ ਕਾਹਤੇ ਹੋਏ ਹੋ, ਇਹ ਤੋਂ ਅੱਗੇ ਚੱਲੋ, ਵੀ ਜਿੰਨੀਆਂ ਫੀਚਰਸ ਨੇ ਓਨੇ ਹੇਠਾਂ ਇਸ ਦੇ ਕਾਰਨ ਨੇ,
ਹੂੰ ਹੂੰ
ਹਨਾ, ਬਿਨਾਂ ਕਾਰਨ ਤੋਂ ਕੋਈ ਫੀਚਰ ਨਹੀਂ ਆ ਰਹੀ।
ਹੂੰ, ਜਿਵੇਂ ਕਿ ਬੱਚਾ ਸਮੈਲ ਨਹੀਂ ਕੁਛ ਕਰ ਪਾ ਰਿਹਾ, ਕੌਨਸ਼ੀਅਸ ਨਹੀਂ ਹੋਣਾ।
ਹਾਂ, ਬੱਚਾ ਕੌਨਸ਼ੀਅਸ ਹੈ ਜਾਂ ਬੱਚਾ ਬਿਨਾਂ ਕਾਰਨ ਤੋਂ ਹੱਸੀ ਜਾ ਰਿਹਾ, ਬਿਨਾਂ ਕਾਰਨ ਤੋਂ ਰੋਈ ਜਾ ਰਿਹਾ।
ਹਾਂ
ਤੇ ਜਿਵੇਂ ਜਿਵੇਂ ਕਹਿੰਦੇ ਵੀ ਇਹਨਾਂ ਨੇ ਇੱਕ ਇੱਕ ਫੀਚਰ ਹਟਾਈ ਜਾ, ਇਹਨਾਂ ਦੇ ਕਾਜ਼ ਹਟਾਈ ਜਾਓਗੇ, ਫੀਚਰਸ ਆਪਣੇ ਆਪ ਘਟੀ ਜਾਣਗੀਆਂ।
ਹਾਂ
ਉਹ ਕਹਿੰਦੇ ਅੱਗੇ ਵਧੋ, ਕਿਉਂਕਿ ਇੱਕ ਇੱਕ ਸਮਾਜ ਤਾਂ ਉੱਥੇ ਖੜਾ ਹੈ।
ਹੂੰ ਜੀ।
ਉਹ ਕਹਿ ਰਿਹਾ ਵੀ ਇਹਦੇ ਤੇ ਕੁਝ ਨਹੀਂ ਹੋ ਸਕਦਾ ਤੁਹਾਡਾ, ਉਹ ਸਿਰਫ ਟ੍ਰੇਨਡ ਕਰ ਸਕਦੇ ਹੋ।
ਹੂੰ
ਉਹ ਕਹਿੰਦੇ ਤੁਸੀਂ ਇਸ ਕਰਕੇ ਖੜੇ ਹੋ ਕਿ ਇਹ ਫੀਚਰਸ ਇਹ ਸੁਭਾਅ ਦਾ ਹਿੱਸਾ ਹੈ, ਇਹਨਾਂ 'ਚ ਸੁਭਾਅ ਕਰਕੇ, ਬਿਹੇਵੀਅਰ ਕਰਕੇ ਸਮੱਸਿਆ ਆ ਰਹੀਆਂ, ਪਰ ਬਿਹੇਵੀਅਰ ਕਰਕੇ ਸਮੱਸਿਆ ਨਹੀਂ ਆ ਰਹੀਆਂ, ਇਹ ਇਹਨਾਂ ਦੇ ਸਰੀਰ ਦੇ ਵਿੱਚ ਹਲਚਲਾਂ ਹੋ ਰਹੀਆਂ ਵੱਖਰੀਆਂ ਵੱਖਰੀਆਂ।
ਹੂੰ ਹੂੰ
ਉਹ ਜਦੋਂ ਕੋਈ ਗੜਬੜੀ ਹੋ ਰਹੀ ਹੈ ਸਰੀਰ ਦੇ ਅੰਦਰ, ਜਿਹੜੀ ਕੈਮਿਸਟਰੀ ਜਿਹੜੀ ਹੈਗੀ ਹੈ,
ਹੂੰ ਹਾਂ
ਕੈਮੀਕਲ ਜਿਹੜੇ ਹੈਗੇ, ਬਾਇਓਕੈਮੀਕਲ ਜਿਹੜੇ ਹੈਗੇ ਆ, ਉਹਨਾਂ 'ਚ ਜਦੋਂ ਅਸੰਤੁਲਨ ਹੋ ਰਿਹਾ ਤਾਂ ਉਹਦੇ ਫੀਚਰਸ ਜਿਹੜੀਆਂ ਉਹ ਡਿਵੈਲਪ ਹੁੰਦੀਆਂ, ਤਾਂ ਆਪਾਂ ਉਸ ਨੂੰ ਸੁਭਾਅ ਦੇ ਨਾਲ ਕੜੀ ਨਾਲ ਇੱਕ ਕੜੀ ਹੋਰ ਜੋੜ ਦਿੰਦੇ ਹਾਂ, ਇੱਕ ਇੱਕ ਫੀਚਰ ਹੋਰ ਆ ਗਈ ਇਹਦੇ 'ਚ।
ਹੂੰ ਹੂੰ
ਉਹ ਕਹਿੰਦੇ ਇਹ ਨਹੀਂ ਹੈਗਾ, ਇਹ ਇੰਬੈਲੈਂਸ ਆਫ ਬਾਇਓਕੈਮਿਸਟਰੀ ਹੈ।
ਹੂੰ ਮੈਂ ਚਾਹੂੰਗਾ ਇੱਕ ਅੱਧੀ ਉਦਾਹਰਨ ਵੀ ਜੇ ਤੁਸੀਂ ਦੇ ਦੋਗੇ, ਕਿਵੇਂ ਮਤਲਬ ਕਿੱਦਾਂ, ਜਿਵੇਂ ਤੁਸੀਂ ਕਹਿੰਦੇ ਕੈਮੀਕਲ ਦਾ।
ਹਾਂ, ਜਿਵੇਂ ਜੇ ਬਾਇਓਕੈਮਿਸਟਰੀ ਦਾ ਕਹਿਣ ਦਾ ਭਾਵ, ਜਿਵੇਂ ਮਾਰਥਾ ਐਬਟ ਜਾਂ ਜੂਲੀ ਮੈਥਿਊ ਕਹਿੰਦੇ ਆ ਵੀ ਜਿਵੇਂ ਆਪਾਂ ਸਪੋਜ਼ ਕੀਤਾ ਆਪਾਂ ਦੋ ਜਣੇ ਬੈਠੇ ਆ, ਰਾਈਟ, ਤਾਂ ਅਗਰ ਉਹ ਜਨਰਲੀ ਤੌਰ ਤੇ ਸਾਡਾ ਜੀਨ ਵੀ ਸਹੀ ਹੈ, ਸਾਡਾ ਦਿਮਾਗ ਵੀ ਸਹੀ ਹੈ, ਅਗਰ ਸਾਨੂੰ ਐਸ ਐਟ ਸੇਮ ਟਾਈਮ ਸਾਨੂੰ ਕੋਈ ਸ਼ਰਾਬ ਪਿਲਾ ਦਿੰਦਾ ਹੈ ਤਾਂ ਸਾਡਾ ਸੁਭਾਅ ਬਦਲ ਜਾਂਦਾ ਹੈ।
ਹੂੰ ਜੀ, ਹੂੰ
ਤਾਂ ਉਹ ਉੱਥੋਂ ਸਾਬਿਤ ਕਰਦੀ ਹੈ ਕਿ ਸੁਭਾਅ ਬਦਲਣਾ ਬੰਦੇ ਦਾ ਉਹ ਜੈਨੇਟਿਕ ਦੇ ਹੱਥ ਵਿੱਚ ਨਹੀਂ ਹੈ, ਨਾ ਸਟਰਕਚਰ ਦੇ ਹੱਥ 'ਚ ਹੈ, ਉਹ ਤੁਹਾਡੀ ਕੈਮਿਸਟਰੀ ਦੇ ਹੱਥ 'ਚ ਹੈ, ਕਿਉਂਕਿ ਸ਼ਰਾਬ ਨੇ ਸਿਰਫ ਤੁਹਾਡੀ ਬਾਇਓਕੈਮਿਸਟਰੀ ਬਦਲੀ ਹੈ।
ਹੂੰ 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 ਹੂੰ
ਐਸੇ ਤਰ੍ਹਾਂ ਆਟਿਜ਼ਮ ਵਾਲੇ ਬੱਚਿਆਂ ਦੇ ਵਿੱਚ ਵੀ ਉਹ ਕਹਿੰਦੇ ਤੁਹਾਡੀ ਤਾਂ ਅਠਾਈ ਘੰਟਿਆਂ ਬਾਅਦ ਉਤਰ ਜਾਂਦੀ ਹੈ, ਤੁਸੀਂ ਵਾਪਸ ਨਾਰਮਲ ਹੋ ਜਾਂਦੇ ਹੋ।
ਹੂੰ ਹੂੰ
ਉਵੇਂ ਉਹ ਕਹਿੰਦੇ ਵੀ ਆਟਿਜ਼ਮ ਵਾਲੇ ਬੱਚੇ ਕਿਸੇ ਸਮੇਂ ਨਾਰਮਲ ਗਰੋ ਕਰ ਰਹੇ ਸੀ,
ਓਕੇ।
ਕਿਸੇ ਨਾ ਕਿਸੇ ਕਾਰਨ ਕੋਈ ਬੱਚਾ ਡੇਢ ਸਾਲ ਤੋਂ ਬਾਅਦ, ਕੋਈ ਬੱਚਾ ਦੋ ਸਾਲ ਤੋਂ ਬਾਅਦ, ਕੋਈ ਬੱਚਾ ਤਿੰਨ ਸਾਲ ਤੋਂ ਬਾਅਦ ਪਿੱਛੇ ਚਲਾ ਗਿਆ, ਉਸ ਨੂੰ ਰਿਗਰੈਸਿਵ ਆਟਿਜ਼ਮ ਦਾ ਨਾਂ ਦਿੱਤਾ।
ਹੂੰ
ਉਹ ਕਹਿੰਦੇ ਵੀ ਉਸੇ ਤਰ੍ਹਾਂ ਜਿਵੇਂ ਤੁਹਾਡੀ ਸ਼ਰਾਬ ਉਤਰੀ, ਤੁਸੀਂ ਆਪਣੇ ਆਪ ਤੁਹਾਡਾ ਬੋਡੀ ਦਾ ਸਿਸਟਮ ਇੰਨਾ ਜ਼ਬਰਦਸਤ ਹੈ ਕਿ ਤੁਸੀਂ ਉਹਨੂੰ ਡਿਟੌਕਸ ਕਰਤਾ, ਲੇਕਿਨ ਇਹਨਾਂ ਬੱਚਿਆਂ 'ਚ ਉਹ ਜਿਹੜਾ ਪਰਮਾਨੈਂਟ ਵਿਗਾੜ ਆ ਗਿਆ ਬਾਇਓਕੈਮਿਸਟਰੀ ਦਾ, ਕੋਈ ਘਾਟ ਹੋਣ ਕਰਕੇ, ਕੋਈ ਵਾਧ ਹੋਣ ਕਰਕੇ, ਤਾਂ ਉਹਦੇ ਨਾਲ ਹੋਇਆ ਕੀ ਕਿ ਉਹਦਾ ਪਰਮਾਨੈਂਟ ਉਹ ਸੰਤੁਲਨ ਬਣਨਾ ਸ਼ੁਰੂ ਹੋ ਗਿਆ।
ਹੂੰ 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 ਹੂੰ
ਉਹ ਬਣਿਆ ਹੋਇਆ ਉਹਨਾਂ ਦਾ। ਤੇ ਜੇ ਕਿਸੇ ਲੈਬ ਦੁਆਰਾ ਉਸ ਬੱਚੇ ਦੀ ਸਾਰੀ ਉਹ ਐਨਾਲਿਸਿਸ ਕਰ ਲਿਆ ਜਾਵੇ, ਉਹਦੀ ਕੰਪਲੀਟ ਬਾਇਓਕੈਮਿਸਟਰੀ ਨੂੰ ਐਨਾਲਿਸਿਸ ਕਰ ਲਿਆ ਜਾਵੇ, ਮੰਨ ਲਓ ਇੱਕ ਬੱਚਾ ਹੈ, ਆਟਿਜ਼ਮ ਦਾ ਸ਼ਿਕਾਰ ਹੈ, ਉਹਦੀ ਸਾਰੀ ਬਾਇਓਕੈਮਿਸਟਰੀ ਨੂੰ ਅਗਰ ਤੁਸੀਂ ਚੰਗੀ ਤਰ੍ਹਾਂ ਨਾਲ ਐਨਾਲਿਸਿਸ ਕਰ ਲਓਗੇ ਤਾਂ ਉਸ ਨੂੰ ਤੁਹਾਡੇ ਸਾਹਮਣੇ ਜੇ ਸਾਰੀ ਪਿਕਚਰ ਆ ਜੇ, ਉਸ ਨੂੰ ਤੁਸੀਂ ਆਟਿਜ਼ਮ ਨੂੰ ਨਾ ਟਰੀਟ ਕਰੋ, ਤੁਸੀਂ ਸਿਰਫ ਉਹਦੀ ਬਾਇਓਕੈਮਿਸਟਰੀ ਨੂੰ ਕਰੈਕਟ ਕਰੋ।
ਹੂੰ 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 ਹੂੰ
ਜਿਵੇਂ ਜਿਵੇਂ ਤੁਸੀਂ ਉਹਦੀ ਬਾਇਓਕੈਮਿਸਟਰੀ ਕਰੈਕਟ ਕਰਦੇ ਜਾਓਗੇ ਤਾਂ ਉਵੇਂ ਉਵੇਂ ਉਹਦੀ ਪਿਕਚਰ ਸਾਫ਼ ਹੋਈ ਜਾਊਗੀ।
ਜੀ ਡਾਕਟਰ ਸਾਹਿਬ, ਮੈਂ ਇੱਕ ਹੋਰ ਗੱਲ ਜਾਣਨੀ ਚਾਹੂੰਗਾ, ਤੁਸੀਂ ਇੱਥੋਂ ਗੱਲ ਫਿਰ ਦੁਬਾਰਾ ਰੱਖ ਲਓ।
ਹੂੰ
ਜਿਵੇਂ ਮੰਨ ਲਓ ਇੱਕ ਮਾਂ, ਉਹਦੇ ਪੇਟ ਦੇ ਵਿੱਚ ਬੱਚਾ ਜਿਹੜਾ, ਕਿ ਪੇਟ ਦੇ ਵਿੱਚ ਵੀ ਔਟਿਜ਼ਮ ਹੋ ਜਾਂਦਾ ਜਾਂ ਬਾਹਰ ਆ ਕੇ, ਜਿਵੇਂ ਤੁਸੀਂ ਕਿਹਾ ਸਾਲ ਡੇਢ ਸਾਲ ਬਾਅਦ ਪਤਾ ਲੱਗ?
ਦੋ ਕਾਰਨ ਨੇ। ਪੇਟ ਦੇ ਵਿੱਚ ਵੀ ਪੋਸੀਬਿਲਿਟੀ ਹੁੰਦੀ ਹੈ, ਅਗਰ ਮਾਂ ਗਰਭ ਦੇ ਸਮੇਂ ਪ੍ਰੈਗਨੈਂਸੀ ਸੌਰੀ ਸਟ੍ਰੈਸ ਦੇ ਵਿੱਚ ਜਿਉਂ ਰਹੀ ਹੈ, ਕਿਸੇ ਸਦਮੇ 'ਚ ਗੁਜ਼ਰੀ ਹੈ, ਤਾਂ ਹੋ ਸਕਦਾ ਹੈ ਕਿ ਉਹਦੇ ਅੰਦਰ ਉਹ ਬੱਚਾ ਵੀ ਉਸ ਸਮੇਂ ਸ਼ੌਕ ਚਲਾ ਜਾਂਦਾ ਹੈ।
ਹੂੰ ਹੂੰ
ਕਿਉਂਕਿ ਪਹਿਲਾਂ ਇਹ ਨਹੀਂ ਮੰਨਦੇ ਸੀ, ਪਰ ਹੁਣ ਜਿਹੜੀ ਹੈ ਐਮਬ੍ਰੀਓਲੋਜੀ ਮਾਰਫੋਲੋਜੀ ਦੇ ਵਿੱਚ ਜਦੋਂ ਸਮਝਣ ਦੀ ਕੋਸ਼ਿਸ਼ ਕਰਦੇ ਹੋ ਤੁਸੀਂ, ਤਾਂ ਉਹਦੇ ਵਿੱਚ ਇਹ ਸਪਸ਼ਟ ਹੋਇਆ ਕਿ ਸਾਡੇ ਰਿਫਲੈਕਸਸ ਜਿਹੜੇ ਆ, ਸਟ੍ਰੈਸ ਵਾਲੇ ਰਿਫਲੈਕਸਸ ਉੱਧਰ ਰਹਿਣਗੇ।
ਹੂੰ
ਜਿਵੇਂ ਸਪੋਜ਼ ਕੀਤਾ ਮਾਂ ਅਗਰ ਡਿਪਰੈਸ਼ਨ 'ਚ ਹੈਗੀ ਹੈ ਤਾਂ ਉਹਦਾ ਕੋਰਟੀਸੋਲ ਲੈਵਲ, ਇੱਕ ਹਾਰਮੋਨ ਜਾਣੀ ਸਟ੍ਰੈਸ ਹਾਰਮੋਨ ਵਧੇ ਰਹਿੰਦੇ ਆ,
ਹਾਂ ਹੂੰ
ਤਾਂ ਉਹ ਬੱਚੇ ਦਾ ਉਹ ਤੁਹਾਡੇ ਅਗਰ ਉਹ ਪਰਮਾਨੈਂਟ ਬਣੇ ਰਹਿਣ ਤਾਂ ਤੁਹਾਡੇ ਵੀ ਦਿਮਾਗ ਤੇ ਅਸਰ ਪਾਉਂਦੇ ਆ, ਪਰ ਬੱਚੇ ਦਾ ਹਿੱਤੇ ਬੱਚੇ ਦਿਮਾਗ ਤੇ ਬਣ ਰਿਹਾ ਬਣਤਰ ਸਟਾਈਲ ਚ ਆਈ, ਤਾਂ ਉਹਦੇ 'ਚ ਕੀ ਹੋਏਗਾ ਕਿ ਉਹ ਜਿਹੜਾ ਕੋਰਟੀਸੋਲ ਜਿਹੜਾ ਹੈਗਾ, ਠੀਕ ਹੈ, ਉਹ ਬੱਚੇ ਦੇ ਵਿੱਚ ਹੀ ਪਰਮਾਨੈਂਟ ਬਣਾ ਵਧਣਾ ਸ਼ੁਰੂ ਹੋ ਜਾਊਗਾ।
ਹੂੰ ਹੂੰ
ਤਾਂ ਬੱਚਾ ਇੱਕ ਤਰ੍ਹਾਂ ਸਟ੍ਰੈਸ ਹਾਰਮੋਨ ਲੈ ਕੇ ਵੀ ਪੈਦਾ ਹੋ ਜਾਂਦਾ ਕਈ ਵਾਰ, ਉਹ ਫਿਰ ਪਰਮਾਨੈਂਟ ਉਹਦੀ ਟੈਂਡੈਂਸੀ ਬਣ ਜਾਂਦੀ ਹੈ ਉਹਦੇ ਆਰਗਨਸ ਦੀ ਕਿ ਉਹ ਸਟ੍ਰੈਸ ਹਾਰਮੋਨ ਜ਼ਿਆਦਾ ਬਣਾਉਂਦਾ।
ਹੂੰ ਹੂੰ
ਜਿਵੇਂ ਇਹ ਸੁਸਾਇਟੀ ਸਾਰੇ ਮਨੁੱਖ ਇੱਕੋ ਤਰ੍ਹਾਂ ਦੇ ਨਹੀਂ ਹੈ, ਕੋਈ ਗੁਸੈਲਾ, ਕੋਈ ਕਿਵੇਂ ਹੈ, ਤਾਂ ਮਤਲਬ ਉਹਦੇ ਪਰਮਾਨੈਂਟ ਜਿਹੜਾ ਗੁਸੈਲਾ ਉਹਦਾ ਪਰਮਾਨੈਂਟ ਸਟ੍ਰੈਸ ਹਾਰਮੋਨ ਵਧੇ ਹੋਇਆ, ਉਹ ਚਿੜਚਿੜਾ ਰਹਿੰਦਾ।
ਬਿਲਕੁਲ। ਹੂੰ ਹਾਂ
ਤਾਂ ਉਹ ਬਾਈ ਬਰਥ ਵੀ ਹੋ ਸਕਦਾ, ਬਾਅਦ ਚ ਵੀ ਹੋ ਸਕਦਾ।
ਹਾਂ
ਇਸੇ ਤਰ੍ਹਾਂ ਅਗਰ ਮਾਂ ਨੂੰ ਡਿਊਰਿੰਗ ਪ੍ਰੈਗਨੈਂਸੀ ਕੋਈ ਆਟੋਇਮਿਊਨਿਟੀ ਹੈ, ਜਿਵੇਂ ਥਾਇਰਾਇਡ ਦੀ ਕੋਈ ਪ੍ਰੋਬਲਮ ਹੈ, ਡਾਇਬਟਿਕ ਹੈ, ਅਸਥਮੈਟਿਕ ਹੈ, ਐਲਰਜੀਜ਼ ਹੈ, ਜਾਂ ਆਟੋਇਮਿਊਨਿਟੀ ਦੀ ਕੋਈ ਮੈਡੀਸਨ ਲੈ ਰਹੀ ਹੈ, ਸਟ੍ਰੈਸ ਮੈਡੀਸਿਨਸ ਲੈ ਰਹੀ ਹੈ, ਤਾਂ ਕਿਤੇ ਨਾ ਕਿਤੇ ਥੋੜਾ ਬਹੁਤ ਕੰਟਰੀਬਿਊਟ ਉਹ ਵੀ ਕਰਦਾ ਹੈ।
ਹੂੰ Okay।
Fathers are are not exempted.
ਹੂੰ
ਹੁਣ ਇਹ ਕਹਿੰਦੇ ਕਿ ਫਾਦਰ ਕਿਵੇਂ, ਕਿ ਉਹ ਕਹਿੰਦੇ ਵੀ ਜਿਹੜਾ ਤੁਹਾਡਾ ਫਲੋਰਾ ਹੈ, ਗਟ ਫਲੋਰਾ ਜਿਹੜਾ, ਫਾਦਰ ਦਾ ਗਟ ਫਲੋਰਾ ਤੇ ਮਦਰ ਦਾ ਗਟ ਫਲੋਰਾ ਦੋਨੇ ਹੀ
ਹੂੰ ਹੂੰ
ਉਹ ਵੀ ਉਹਦੇ ਬੱਚੇ ਦੀ ਜਦੋਂ ਬੱਚੇ ਦੀ ਨੀਂਹ ਰੱਖੀ ਗਈ ਹੈ ਉਸ ਤੋਂ ਬਾਅਦ ਤੱਕ ਦਾ ਸਾਰਾ ਉਹਦਾ ਉਹਦਾ ਰੋਲ ਰਹਿੰਦਾ ਹੈ ਉਹਦੇ ਵਿੱਚ।
ਹੂੰ ਹੂੰ
ਤਾਂ ਇਹ ਹੈ ਕਿ ਤੀਸਰਾ ਜਿਹੜਾ ਹੈ ਕਿ ਜਿਹੜੀ ਮਾਂ ਸਾਡੇ ਆਲੇ ਦੁਆਲੇ ਜਿਹੜੀ ਮਾਂ ਰਹਿ ਰਹੀ ਹੈ, ਉਹ ਕਿਹੜੇ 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 ਐਨਵਾਇਰਮੈਂਟ 'ਚ ਰਹਿ ਰਹੀ ਹੈ, ਜ਼ਹਿਰੀਲੇ ਵਾਤਾਵਰਨ 'ਚ ਰਹਿ ਰਹੀ ਹੈ।
ਹੂੰ
ਤਾਂ ਇਹ ਸੋਚੋ ਵੀ ਜਦੋਂ ਸੈੱਲ ਬਣਨਾ ਸ਼ੁਰੂ ਹੋਇਆ, ਇੱਕ ਤੇ ਇੱਕ ਦੋ ਬਣਨੇ ਸ਼ੁਰੂ ਹੋਏ, ਪੂਰੇ ਸਰੀਰ ਨੇ ਬਣਨਾ ਹੈ, ਟ੍ਰਿਲੀਅਨ ਸੈੱਲ ਬਣਨੇ ਆ।
ਹਾਂ ਜੀ। ਹੂੰ
ਜੇ ਉਸ ਸਮੇਂ ਨੀਂਹ ਰੱਖੀ ਗਈ ਆ, ਉਸ ਸਮੇਂ ਕਿੰਨੇ ਕੈਮੀਕਲ ਸੀ ਇਸ ਧਰਤੀ ਤੇ ਉਸ ਉਸ ਹਾਂ ਉਸ ਸਮੇਂ 'ਚ, ਉਸ ਸਮੇਂ ਜਿਹੜੇ ਕੈਮੀਕਲ ਉਹ 'ਚ ਆ ਜਾਣਗੇ, ਉਹ ਮਲਟੀਪਲਾਈ ਹੁੰਦੇ ਕਿੰਨੇ ਸੈੱਲਾਂ 'ਚ ਡਿਵਾਈਡ ਹੋਈ ਜਾਣਗੇ।
ਹੂੰ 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 ਬਿਲਕੁਲ।
ਜਿਹੜਾ ਇਸ ਸਮੇਂ ਜ਼ਹਿਰ ਜ਼ਹਿਰ ਡਿੱਗ ਰਿਹਾ ਧਰਤੀ ਤੇ, ਤੁਹਾਡੇ ਤੇ ਅਸਰ ਘੱਟ ਕਰੂਗਾ, ਲੇਕਿਨ ਜਿਹੜਾ ਪੇਟ 'ਚ ਪਲ ਰਿਹਾ ਬੱਚਾ ਉਹਦੇ ਦੁੱਗਣਾ ਕਰੂਗਾ।
ਹਾਂ ਹਾਂ ਮਤਲਬ ਫਿਰ ਨਸਲ ਤੇ ਅਗਲੀ ਤੇ ਜਿਹੜਾ ਹੁੰਦਾ।
ਹਾਂ, ਅਗਲੀ ਨਸਲ ਤੇ ਕਰੂਗਾ ਉਹ, ਫਿਰ ਅਗਾਂਹ ਅਗਾਂਹ ਉਹਦੇ ਇੰਪੈਕਟ ਅਗਲੇ ਪੰਦਰਾਂ ਸਾਲਾਂ 'ਚ ਦਿਖਣੇ ਸ਼ੁਰੂ ਹੋਣਗੇ, ਹੈਨਾ।
ਹੂੰ ਓਕੇ।
ਤਾਂ ਇਹ ਇੱਕ ਐਨਵਾਇਰਮੈਂਟਲ ਟੌਕਸਿਸਿਟੀ ਦਾ ਸਿਧਾਂਤ ਹੈ, ਉਹ ਤੇ ਗੱਲ ਕਰਦੇ ਹਾਂ ਆਪਾਂ ਪ੍ਰਿੰਸੀਪਲਸ, ਕਿ ਉਹ ਸਭ ਤੋਂ ਜ਼ਿਆਦਾ ਇੰਪੈਕਟ ਜਿਹੜਾ ਪੈਂਦਾ ਹੈ ਉਹ ਤੁਹਾਡੇ ਰੀਪਰੋਡਕਟਿਵ ਹੈਲਥ ਤੇ ਪੈਂਦਾ ਹੈ, ਜਿੰਨੇ ਟੌਕਸਿਨਸ ਨੇ, ਕਿਉਂਕਿ ਇਹ ਫੈਟ ਦੇ ਬਣੇ ਹੋਏ ਨੇ।
ਹਾਂ ਹੂੰ ਹੂੰ। ਹੂੰ ਹੂੰ ਹੂੰ
ਜਿਹੜਾ ਬੱਚਾ ਹੈ ਉਹ ਵੀ ਫੈਟ ਫੈਟ ਹੀ ਹੁੰਦੀ ਹੈ, ਫੈਟ ਮਲਟੀਪਲਾਈ ਹੋ ਰਹੀ ਹੁੰਦੀ ਹੈ।
ਹੂੰ
ਔਰ ਜਿਹੜੇ ਜਿੰਨੇ ਜ਼ਹਿਰੀਲੇ ਤੱਤ ਹੈ, ਇਹਨਾਂ ਦਾ ਫੇਵਰੇਟ ਜਿਹੜਾ ਪਲੇ ਜਗ੍ਹਾ ਹੈ ਸਰੀਰ ਦੇ ਵਿੱਚ, ਉਹ ਫੈਟ ਹੈ।
ਹਾਂ ਹਾਂ ਹੂੰ
ਬ੍ਰੇਨ ਜਿਹੜੀ ਹੈ, ਜਿਹੜਾ ਹੈ ਉਹ ਨੱਬੇ ਪਰਸੈਂਟ ਫੈਟ ਹੈ।
ਹੂੰ
ਤੇ ਜਿੰਨੇ ਵਾਤਾਵਰਨ 'ਚ ਆਸ-ਪਾਸ ਜਿੰਨੇ ਸਾਡੇ ਜ਼ਹਿਰੀਲੇ ਤੱਤ ਹੋਣਗੇ, ਉਹ ਬ੍ਰੇਨ 'ਚ ਜਾ ਕੇ ਜਾਂ ਫੈਟੀ ਆਰਗਨ ਜਾ ਕੇ ਉੱਥੇ ਜਾ ਕੇ ਬੈਠਣਗੇ ਉਹ।
ਹੂੰ ਜੀ। ਤਾਂ ਪੰਜਾਬ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਔਟਿਜ਼ਮ ਦੇ ਬਹੁਤ ਸਾਰੇ ਕੇਸ, ਤੁਹਾਡੀਆਂ ਬਹੁਤ ਸਾਰੀਆਂ ਖਬਰਾਂ ਵੀ ਲੱਗੀਆਂ ਸੀ। ਮੈਂ ਚਾਹੂੰਗਾ ਕਿ ਉਹ ਜਿਹੜੇ ਕਾਰਨ ਆ ਉਹ ਵੀ ਜ਼ਰੂਰ ਦੱਸੇ ਜਾਣ।
ਪੰਜਾਬ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਹੀ ਹੈ ਵੈਸੇ ਤਾਂ, ਕਿਉਂਕਿ ਇਸ ਸਮੇਂ ਪਹਿਲਾਂ ਇੱਕ ਸਮਾਂ ਹੁੰਦਾ ਸੀ ਕਿ ਪੰਜਾਬ ਵੱਖਰਾ ਹੈ, ਅਸੀਂ ਸੋਚਦੇ ਹੁੰਦੇ ਸੀ ਵੀ ਪੰਜਾਬ 'ਚ ਜ਼ਹਿਰ ਜ਼ਹਿਰ ਜ਼ਿਆਦਾ ਹੈ ਤੇ ਅਮਰੀਕਾ 'ਚ ਘੱਟ ਹੈ।
ਜੀ ਜੀ। ਹਾਂ ਹੂੰ ਹੂੰ
ਹੁਣ ਜੇ ਪਿਕਚਰ, ਜਦੋਂ ਇੱਕ ਮੈਂ ਕੋਰਸ ਕਰ ਰਿਹਾ ਸੀ ਦਾ ਐਨ ਟੀ ਯੂ ਐਸ ਦੀ ਇੱਕ ਅਕੈਡਮੀ ਹੈ, ਐਨ ਟੀ ਪੀ ਕੋਰਸ ਉਹਦਾ, ਨਿਊਟ੍ਰੀਸ਼ਨਲ ਥੈਰੇਪੀ ਪ੍ਰੈਕਟੀਸ਼ਨਰ ਦਾ ਕੋਰਸ ਹੈ।
ਹਾਂ ਹੂੰ
ਤੇ ਉਹ ਜੋ ਜੁਆਇਨ ਕੀਤਾ, ਸਾਨੂੰ ਇਹ ਪਤਾ ਲੱਗਿਆ ਵੀ ਸਾਡੇ ਨਾਲੋਂ ਤਾਂ ਕਿੱਥੇ ਦੁੱਗਣੇ ਉਹਨਾਂ ਕੋਲੇ ਵੀ ਨੇ, ਉਹ ਤਾਂ ਨਿਰੇ ਪਾਲੀ ਜ਼ਹਿਰ 'ਚ ਰਹੇ ਨੇ। ਕਿ ਉੱਥੇ ਕੀ ਹੈ ਕਿ ਡਾਂਗ, ਕਾਰਪੋਰੇਟ ਦੀ ਡਾਂਗ ਵੀ ਹੈ, ਰੂਲ ਵੀ ਬੜੇ ਸਟ੍ਰਿਕਟ ਹੈ, ਤੁਸੀਂ ਬੋਲ ਵੀ ਨਹੀਂ ਸਕਦੇ, ਤੁਹਾਨੂੰ ਖਾਣਾ ਵੀ ਪੈਣਾ, ਤੁਸੀਂ ਬਾਹਰੋਂ ਫਰੈਸ਼ ਲੈ ਵੀ ਨਹੀਂ ਸਕਦੇ।
ਹੂੰ ਹੂੰ ਹਾਂ
ਤਾਂ ਉੱਥੇ ਜਿਹੜੇ ਬੱਚਿਆਂ ਦੀ ਸੰਖਿਆ, ਜੇ ਮੈਂ ਸੱਚੀ ਸੱਚਾਈ ਨਾਲ ਪੁੱਛਾਂ ਤਾਂ ਬਾਹਰਲੇ ਕੰਟਰੀਆਂ 'ਚ ਜ਼ਿਆਦਾ ਹੈ, ਹੈਤੀ ਪੰਜਾਬ ਵਰਗੇ ਕੰਟਰੀਆਂ 'ਚ ਹੈਤੀ ਸਟੇਟਸ ਵਿੱਚ ਜਾਂ ਇੰਡੀਆ ਵਰਗੇ ਕੰਟਰੀ 'ਚ ਹੈਤੀ ਘੱਟ ਹੈ।
ਹੂੰ ਹੂੰ ਹੂੰ
ਇੱਥੇ ਘੱਟ ਹੈ, ਇੱਥੇ ਵੀ ਵੱਧ ਰਹੀ ਹੈ ਰੇਸ਼ੋ, ਇੱਥੇ ਦਿਨੋਂ ਦਿਨ ਵਧੀ ਜਾ ਰਹੀ ਹੈ, ਪਰ ਉਹਨਾਂ ਦੀ ਰੇਸ਼ੋ ਨਾਲੋਂ ਘੱਟ ਹੈ।
ਜੀ ਹਾਂ ਹੂੰ
ਇੱਕ ਕਾਰਨ ਤਾਂ ਸਾਡੀ ਜੁਆਇੰਟ ਫੈਮਿਲੀਜ਼
ਹੂੰ
ਹੋਣਾ, ਉਹਦੇ ਕਰਕੇ ਸਟ੍ਰੈਸ, ਮਦਰ ਤੇ ਸਟ੍ਰੈਸ ਘੱਟ ਰਹਿੰਦਾ।
ਓਕੇ।
ਜ਼ਹਿਰ ਦਾ ਵੀ ਵੱਖਰੇ ਵੱਖਰੇ ਤਰੀਕੇ ਨਾਲ ਅਟੈਕ ਕਰੂਗਾ ਨਾ, ਹਰ ਇੱਕ ਇੱਕੋ ਜਿਹਾ ਅਟੈਕ ਨਹੀਂ ਕਰੂਗਾ।
ਹਾਂ ਹਾਂ।
ਜੇ ਜ਼ਹਿਰ ਇੱਕੋ ਵਿਅਕਤੀ ਤੇ ਸਿੱਟਣਾ ਹੋਵੇ, ਦਸ ਬੰਦਿਆਂ ਤੇ ਸਿੱਟਣਾ, ਦਸਾਂ ਤੇ ਵੱਖਰਾ ਵੱਖਰਾ ਅਟੈਕ ਕਰੂਗਾ, ਇੱਕੋ ਤਰ੍ਹਾਂ ਨਾਲ ਅਟੈਕ ਨਹੀਂ ਕਰੂਗਾ।
ਹੂੰ ਹੂੰ ਬਿਲਕੁਲ।
ਜ਼ਹਿਰ ਦੀ ਕੋਈ ਭਾਸ਼ਾ ਨਹੀਂ ਹੁੰਦੀ।
ਹੂੰ
ਤਾਂ ਉਹ ਜਿਹੜਾ ਐਨਵਾਇਰਮੈਂਟਲ ਟੌਕਸਿਸਿਟੀ ਜਿਹੜੀ ਹੈਗੀ ਆ, ਉਹ ਉਹ ਇੱਥੇ ਇੱਕ ਸਟ੍ਰੈਸ, ਕਿ ਕਿਹੜੇ ਮਾਂ ਕਿਹੜੇ ਮਾਹੌਲ 'ਚ ਰਹਿ ਰਹੀ ਹੈ, ਉਹਦੀ ਖੁਰਾਕ ਕਿੰਨੀ ਤਾਜ਼ਾ ਹੈ, ਤਾਜ਼ਾ ਖੁਰਾਕ ਕਿੰਨੀ ਲੈ ਰਹੀ ਹੈ, ਤਾਜ਼ੀ ਖੁਰਾਕ ਕਿੰਨੀ ਲੈ ਰਹੀ ਹੈ ਉਹ, ਸਟ੍ਰੈਸ ਫਰੀ ਕਿੰਨੀ ਰਹਿ ਰਹੀ ਹੈ,
ਹੂੰ ਤਾਜ਼ੀ। ਹਾਂ ਹੂੰ
ਹਨਾ, ਕਿੰਨੀ ਕੁ ਉਹ ਆਸ-ਪਾਸ ਆਲਾ ਦੁਆਲਾ ਕਿੰਨਾ ਕੁ ਸਾਫ ਸੁਥਰਾ ਹੈ, ਕਿੰਨਾ ਕੁ ਨਿਊਟ੍ਰੀਸ਼ਨ ਕਿੰਨਾ ਲੈ ਰਹੀ ਹੈ ਉਹ, ਹੈਲਦੀ ਨਿਊਟ੍ਰੀਸ਼ਨ ਕਿੰਨਾ ਲੈ ਰਹੀ ਹੈ, ਤੇ ਇਹ ਵੀ ਇੱਕ ਰੋਲ ਪਲੇ ਕਰੂਗਾ।
ਹੂੰ ਹੂੰ ਹੂੰ
ਦੂਸਰਾ ਜਿਹੜਾ ਬੱਚੇ ਅੱਜ ਕੱਲ੍ਹ ਅਨਨੈਸੈਸਰੀ ਮੋਬਾਈਲ, ਹੁਣ ਕੀ ਹੈ ਕਿ ਹਰ ਇੱਕ ਬੱਚੇ ਨੂੰ ਚੁੱਪ ਕਰਾਉਣਾ ਤਾਂ ਸਭ ਤੋਂ ਵਧੀਆ ਤਰੀਕਾ ਹੈ ਕਿ ਮੋਬਾਈਲ ਪਕੜਾ ਦਿਓ।
ਬਿਲਕੁਲ।
ਮੋਬਾਈਲ ਸਕਰੀਨਿੰਗ ਬਹੁਤ ਵਧੀਆ ਹੋਈ ਹੈ, ਹਰ ਇੱਕ ਵਿਅਕਤੀ, ਪ੍ਰਤੀ ਵਿਅਕਤੀ ਅੱਠ ਘੰਟੇ ਤੋਂ ਲੈ ਕੇ ਨੌ ਘੰਟੇ ਤੱਕ ਮੋਬਾਈਲ ਦੀ ਸਕਰੀਨਿੰਗ ਤੱਕ ਪਹੁੰਚ ਗਿਆ, ਹਨਾ।
ਹੂੰ ਬਿਲਕੁਲ।
ਨਾਲੇ ਕਹੀ ਜੋ ਮੈਂ ਜਮਾਂ ਨਹੀਂ ਦੇਖਦਾ, ਤੇ ਅੱਠ ਤੋਂ ਨੌ ਘੰਟੇ ਮੋਬਾਈਲ ਸਕਰੀਨਿੰਗ ਹੈਗੀ ਹੈ।
ਹੂੰ
ਬੱਚੇ ਨੂੰ ਉਹਨੇ ਕੀ ਹੈਗਾ, ਆਪ ਡਿਸਟਰਬ ਨਾ ਹੋਣ ਦੇ, ਬੱਚੇ ਨੂੰ ਵੀ ਮੋਬਾਈਲ ਪਕੜਾ ਦਿੰਦਾ ਜਦੋਂ, ਤਾਂ ਮੋਬਾਈਲ ਸਕਰੀਨਿੰਗ ਉਹਦੀ ਵੀ ਵਧੀਆ ਹੋਈ ਹੈ।
ਹੂੰ
ਬੱਚਾ ਜਿਹੜਾ ਮੋਬਾਈਲ ਸਕਰੀਨ, ਜਿਹੜਾ ਵੱਡਾ ਬੰਦਾ ਜਿਹੜਾ ਉਹ ਤਾਂ ਉਹਨੂੰ ਰਿਸਟੋਰ ਕਰ ਲੂਗਾ,
ਹਾਂ
ਪਰ ਬੱਚਾ ਜਿਹੜਾ ਉਹਨੂੰ ਜਿਹੜੀ ਤੁਸੀਂ ਮੈਮਰੀ ਸਟੋਰ ਕਰ ਰਿਹਾ ਉਸ ਨੂੰ ਪ੍ਰੋਸੈਸ ਨਹੀਂ ਕਰ ਸਕਦਾ, ਤੇ ਫਿਰ ਉਸ ਨੂੰ ਸੈਂਸਰੀ ਪ੍ਰੋਸੈਸ ਡਿਸਆਰਡਰ ਦੇ ਰੂਪ ਦੇ ਵਿੱਚ ਉਹ ਡਿਵੈਲਪ ਹੁੰਦਾ ਹੈ, ਜਿਹਨੂੰ ਅੱਜ ਕੱਲ੍ਹ ਕਹਿ ਰਹੇ ਸਕਰੀਨਿੰਗ ਵੱਧ ਗਈ।
ਹਾਂ ਹੂੰ
Mobile screening is also responsible for the autism. ਇਹ ਵੀਹ ਤੋਂ ਬਾਅਦ ਔਟਿਜ਼ਮ ਦੀ ਸੰਖਿਆ ਯੂਰਪੀਅਨ ਕੰਟਰੀ 'ਚ ਬਹੁਤ ਤੇਜ਼ੀ ਨਾਲ ਵਧੀ, ਫਲੱਡ ਹੀ ਆ ਗਿਆ।
ਹੂੰ ਹੂੰ
ਬਹੁਤ ਤੇਜ਼ੀ ਨਾਲ ਵਧੀ ਉੱਥੇ।
ਹੂੰ
ਉਹਦਾ ਕਾਰਨ ਇੱਕ ਇਹ ਰਿਹਾ ਕਿ ਉੱਥੇ ਜਿਹੜੀ ਆਟਿਜ਼ਮ, ਉੱਥੇ ਕਰੋਨਾ ਕਾਲ ਸਾਰੇ ਦੇਸ਼ ਬੰਦ ਸੀਗੇ, ਘਰੇ ਟੀਵੀ ਚੱਲ ਰਿਹਾ ਸੀ, ਮੋਬਾਈਲ ਸੀਗਾ, ਮਾਂ-ਬਾਪ ਵੀ ਸਟ੍ਰੈਸ ਦੇ ਵਿੱਚ ਸੀ, ਤਾਂ ਕਰਕੇ ਬੱਚੇ ਨੂੰ ਵੀ ਹੋਰ ਕੁਝ ਕੋਈ ਪਲੇ ਕਰ ਨਹੀਂ ਸਕਦੇ ਸੀ ਬੱਚੇ ਨਾਲ, ਤਾਂ ਉਹਨਾਂ ਨੇ ਸਿਰਫ ਬੰਦ ਹੋਣ ਦੇ ਕਰਕੇ ਸਿਰਫ ਮੋਬਾਈਲਾਂ ਤੇ ਰੱਖੇ ਬੱਚੇ।
ਜੀ। ਹੂੰ ਹਾਂ
ਤਾਂ ਸਕਰੀਨਿੰਗ ਇੰਨੀ ਵਧੀ ਕਿ ਉਸ ਬੱਚੇ, ਚੰਗੇ ਭਲੇ ਬੱਚੇ ਜਿਹੜੇ ਬੋਲਦੇ ਬੋਲਦੇ ਬੱਚੇ ਸੀ, ਉਹ ਵੀ ਉਹ ਵੀ ਚੁੱਪ ਹੋ ਗਏ।
ਹੂੰ ਅੱਛਾ, ਪਹਿਲਾਂ ਠੀਕ ਸੀ।
ਮੋਬਾਈਲ ਜਿਹੜਾ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ।
ਹੂੰ
ਐਵਰੇਜ ਇੱਕ ਮੰਨਿਆ ਜਾਂਦਾ ਵੀ ਇੱਕ ਬੰਦਾ ਇੱਕ ਮਿੰਟ ਦੇ ਵਿੱਚ ਇੱਕ ਮਿੰਟ ਸੋਲਾਂ ਐਮ ਬੀ ਦੇ ਆਸ-ਪਾਸ ਇਨਫੋਰਮੇਸ਼ਨ ਨੂੰ ਪ੍ਰੋਸੈਸ ਕਰ ਸਕਦਾ,
ਹੂੰ
ਪਰ ਜਿਹੜੀ ਮੋਬਾਈਲ ਦੇ ਵਿੱਚ ਹੁੰਦੀ ਇੱਕ ਮਿੰਟ 'ਚ ਕਈ ਵਾਰੀ ਇੱਕ ਜੀ ਬੀ ਦੇ ਆਸ-ਪਾਸ ਵੀ ਚਲੀ ਜਾਂਦੀ ਇਨਫੋਰਮੇਸ਼ਨ।
ਹੂੰ
ਜੀ ਬੀ ਘੱਟ ਹੋਊਗਾ, ਚਲੋ ਥੋੜੇ ਜੀ ਬੀ ਤੋਂ ਘੱਟ ਚਲੀ ਜਾਂਦੀ ਹੈ ਨਾ।
ਹਾਂ ਹਾਂ ਹੂੰ
ਜਿਹੜਾ ਬੱਚਾ ਹੈ ਉਹ ਤਾਂ ਇਸ ਤੋਂ ਕਿਤੇ, ਉਹ ਤਾਂ ਇੱਕ ਦੋ ਐਮ ਬੀ ਦੀ ਐਵਰੇਜ ਕਿਸੇ ਨੇ ਕੱਢੀ ਨਹੀਂ ਅਜੇ, ਇੱਕ ਦੋ ਐਮ ਬੀ ਦੇ ਵਿੱਚ ਹੀ ਮੰਨਿਆ ਜਾ ਸਕਦਾ, ਕਿਉਂਕਿ ਬੱਚਾ ਤੁਸੀਂ ਇੱਕ ਥੋੜਾ ਜਿਹਾ ਦੁਬਾਰਾ ਬੈਕ ਤੇ ਜਾ ਕੇ ਦੇਖੋ ਕਿ ਇੱਕ ਸਾਲ ਦਾ ਬੱਚਾ ਤੁਹਾਡੀਆਂ ਚਾਰ ਕਮਾਂਡਸ ਨੂੰ ਇਕੱਠਾ ਨਹੀਂ ਫੋਲੋ ਕਰ ਸਕਦਾ, ਉਹਨੂੰ ਇੱਕ ਇੱਕ ਕਮਾਂਡ ਦੇਣੀ ਪੈਂਦੀ ਹੈ, ਚਾਰ ਕਮਾਂਡਸ ਨੂੰ ਇਕੱਠੇ ਨਹੀਂ ਫੋਲੋ ਕਰੂਗਾ।
ਹੂੰ ਹੂੰ ਹੂੰ
ਤਾਂ ਜਦੋਂ ਮੋਬਾਈਲ ਨਾਲ ਦੇਖ ਰਿਹਾ ਬੱਚਾ, ਦੇਖੀ ਜਾ ਰਿਹਾ, ਉਹਦੀ ਸਿਰਫ ਇੱਕ ਇੱਕ ਕੀ ਹੈ, ਬੱਚਾ ਜਦੋਂ ਸਿੱਖਦਾ ਹੈ ਸਮਾਜ ਦੇ ਵਿੱਚ ਆ ਕੇ, ਦੁਨੀਆ ਦੇ ਵਿੱਚ ਆਉਂਦਾ, ਇਸ ਦੁਨੀਆ 'ਚ ਆਉਂਦਾ, ਉਹਦੀਆਂ ਪੰਜ ਗਿਆਨ ਇੰਦਰੀਆਂ ਜਿਹੜੀਆਂ ਉਹ ਕੰਮ ਕਰਦੀਆਂ, ਉਹ ਪੰਜੇ ਬਰਾਬਰ ਕਰਨੀਆਂ ਚਾਹੀਦੀਆਂ।
ਹੂੰ ਹਾਂ ਜੀ। ਹੂੰ
ਜੀਭ ਹੈ, ਟੱਚ ਹੈ, ਸਮੈਲ ਹੈ, ਆਈਜ਼ ਹੈ, ਈਅਰ ਹੈ।
ਹੂੰ ਹੂੰ
ਤਾਂ ਪਹਿਲਾਂ ਕੀ ਸੀਗੇ, ਜੀਭ ਨਾਲ ਵੀ ਚਲੋ ਵੱਖਰੇ ਵੱਖਰੇ ਛੇ ਮਹੀਨੇ ਬਾਅਦ ਟੈਸਟ ਦੇਣੇ ਸ਼ੁਰੂ ਕਰਨ ਦੇ ਸੀ।
ਹੂੰ ਹਾਂ
ਟੱਚ, ਇਹ ਜੁਆਇੰਟ ਫੈਮਿਲੀ ਹੁੰਦੀ ਸੀ, ਬਹੁਤ ਸਾਰੇ ਲੋਕ ਉਹਨੂੰ ਟੱਚ ਕਰਦੇ ਸੀ,
ਟੱਚ ਕਰ, ਹਾਂ
ਉਹ ਚੱਕਦੇ ਸੀ, ਖਿਡਾਉਂਦੇ ਸੀ, ਇਹ ਵੀ ਇਹ ਵੀ ਐਬਸੈਂਟ ਹੁੰਦਾ ਜਾ ਰਿਹਾ।
ਹੂੰ
ਫਿਰ ਜਿਹੜਾ ਵਿਜ਼ੂਅਲ ਸੀਗਾ ਇਹ ਵੀ ਜਿਹੜਾ ਲਿਮਟਿਡ ਸੀਗਾ, ਸਲੋ ਸਲੋ ਆਬਜ਼ਰਵੇਸ਼ਨ ਹੁੰਦੀ ਸੀਗੀ, ਆਵਾਜ਼ ਵੀ ਘੱਟ ਸੀ, ਘਰ 'ਚ ਜਿਹੜੀਆਂ ਗੱਲਾਂ ਸਿਖਾਉਣੀਆਂ ਉਹ ਹੀ ਸਿੱਖਦਾ ਸੀ ਬੱਚਾ, ਜ਼ਿਆਦਾ ਜ਼ਿਆਦਾ ਛਣਕਣਾ ਹੁੰਦਾ ਸੀ, ਉਹ ਛਣਕਾਈ ਜਾਂਦੇ ਰਹਿੰਦੇ ਸੀ, ਹਨਾ, ਟੋਏ ਇਹੀ ਹੁੰਦਾ ਸੀ ਉਹਨਾਂ ਕੋਲੇ।
ਹੂੰ ਹਾਂ ਹੂੰ ਬਿਲਕੁਲ। ਹਾਂ
ਹੁਣ ਐਡਵਾਂਸਮੈਂਟ ਟੋਇਜ਼ ਦੇ ਨਾਂ ਤੇ ਵੀ ਇਲੈਕਟ੍ਰੋਨਿਕ ਹੋ ਗਏ, ਸਾਰੀ ਚੀਜ਼ਾਂ ਹੋ ਗਈਆਂ।
ਪਲੇਗਰਾਉਂਡ ਵੀ ਮੋਬਾਈਲ 'ਚ ਹੀ ਆ ਗਿਆ।
ਮੋਬਾਈਲ ਇੱਕ ਇੱਕ ਸੈਂਸ ਕੰਮ, ਦੋ ਸੈਂਸ ਕੰਮ ਕਰ ਰਹੀਆਂ ਸਾਰੀਆਂ, ਸਿਰਫ ਤੁਹਾਡੀ ਆਈਜ਼ ਤੇ ਈਅਰ, ਬਾਕੀ ਤਿੰਨ ਸੈਂਸ ਜਿਹੜੀਆਂ ਉਹ ਪਿੱਛੇ ਚੁੱਪ, ਉਹ ਫਰੀਜ਼ ਹੋਈਆਂ ਪਈਆਂ, ਉਹ ਕੰਮ ਹੀ ਨਹੀਂ ਲੈ ਰਿਹਾ ਉਹ ਤੋਂ ਕੋਈ।
ਹੂੰ ਹੂੰ ਇਹ ਫਿਰ ਉਧਰ ਨੂੰ ਧੱਕਦੀਆਂ ਬੱਚੇ ਨੂੰ।
ਤਾਂ ਉਹ ਫਿਰ ਦੋ ਸੈਂਸਸ ਜੇ ਦੋ ਸੈਂਸ ਬਹੁਤ ਜ਼ਿਆਦਾ ਕਰਾਊਡ ਕਰ ਲੈਂਦੀਆਂ, ਤਿੰਨ ਹੁੰਦੀਆਂ ਨਹੀਂ, ਉਹ ਫਿਰ ਸੈਂਸਰੀ ਇੰਬੈਲੈਂਸ ਕਹਿੰਦੇ, ਜਿਸ ਨੂੰ ਅੰਗਰੇਜ਼ੀ ਸੈਂਸਰੀ ਪ੍ਰੋਸੈਸ ਡਿਸਆਰਡਰ ਕਹਿੰਦੇ ਆ।
ਹਾਂ
ਔਟਿਜ਼ਮ 'ਚ ਮੇਨ ਹੈ, ਸੈਂਸਰੀਜ਼ ਬਹੁਤ ਹੁੰਦੇ ਆ, ਤਾਂ ਉਹ ਡਿਸਟਰਬ ਹੋ ਜਾਂਦਾ ਬੱਚਾ।
ਹੂੰ ਹੂੰ ਓਕੇ।
ਉਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੈਗਾ ਕਿ ਜੇ ਤੁਸੀਂ ਮੋਬਾਈਲ ਸਕਰੀਨਿੰਗ ਨਾ ਰੋਕੀ ਤਾਂ ਤੁਹਾਡੇ ਅੱਠ ਅੱਠਵੀਂ ਵਾਲੇ ਬੱਚੇ ਵੀ, ਮੈਂ ਇੱਕ ਲਾਸਟ ਬੱਚਾ ਜਿਹੜਾ ਦੇਖਿਆ ਸੀਗਾ ਉਹ ਚੌਥੀ 'ਚ ਪੜ੍ਹਦਾ, ਜਾਨੀ ਨੌ ਸਾਲ ਦਾ ਬੱਚਾ ਔਟਿਜ਼ਮ ਜਾਂਦਾ ਦੇਖਿਆ ਸੀ।
ਹੂੰ ਹੂੰ ਅੱਛਾ ਅੱਛਾ ਡਾਕਟਰ ਸਾਹਿਬ, ਫਿਰ ਇਹ ਜਿਵੇਂ ਔਟਿਜ਼ਮ ਦੀ ਆਪਾਂ ਗੱਲ ਕੀਤੀ ਹੈ, ਫਿਰ ਠੀਕ ਕਿੱਦਾਂ ਕਰਦੇ ਹੋ ਤੁਸੀਂ ਇਹਨੂੰ?
ਇਹਦੇ ਵਿੱਚ ਜਦੋਂ ਟਰੀਟ ਟਰੀਟ ਕਰਨ ਦੀ ਗੱਲ ਆਉਂਦੀ ਹੈ, ਸਾਨੂੰ ਇਹ 'ਚ ਹੋਲਿਸਟਿਕ ਅਪਰੋਚ ਦੀ ਲੋੜ ਪੈਂਦੀ ਹੈ। ਸਾਨੂੰ ਐਲੋਪੈਥੀ ਡਾਕਟਰ ਵੀ ਨਾਲ ਹੁੰਦੇ ਸਨ, ਉਹ ਵੀ ਅਸੀਂ ਹੈਲਪ ਲੈਂਦੇ ਹਾਂ ਉਹਨਾਂ ਦੀ।
ਹਾਂ ਓਕੇ।
ਅਸੀਂ ਆਯੁਰਵੇਦ ਦੀ ਵੀ ਹੈਲਪ ਲੈਂਦੇ ਹਾਂ, ਅਸੀਂ ਡਾਈਟੀਸ਼ੀਅਨ ਦੀ ਵੀ ਹੈਲਪ ਲੈਂਦੇ ਹਾਂ।
ਹੂੰ ਹੂੰ
ਤਿੰਨ ਤਾਂ ਡਾਕਟਰ ਹੀ ਹੁੰਦੇ ਆ ਇੱਕੋ ਬੱਚੇ ਦੇ ਉੱਪਰ।
ਹਾਂ ਹੂੰ
ਫਿਰ ਆਕੂਪੇਸ਼ਨਲ ਥੈਰੇਪਿਸਟ ਵੀ ਕੰਮ ਕਰਦਾ, ਸਪੀਚ ਥੈਰੇਪਿਸਟ ਵੀ ਕੰਮ ਕਰਦਾ, ਸਪੈਸ਼ਲ ਐਜੂਕੇਟਰ ਵੀ ਕੰਮ ਕਰਦਾ, ਪੰਚਕਰਮਾ ਵੀ ਕੰਮ ਕਰਦੀ ਹੈ, ਡੀਪ ਟਿਸ਼ੂ ਕੰਮ ਕਰਦੀ ਹੈ, ਬਾਇਓਡਾਇਨਾਮਿਕ ਕ੍ਰੇਨੀਓਸੈਕਰਲ ਥੈਰੇਪੀ ਵੀ ਕੰਮ ਕਰਦੀ ਹੈ, ਏ I T ਵੀ ਕੰਮ ਕਰਦੀ ਹੈ।
ਹੂੰ
ਟੋਟਲ ਨੌ ਥੈਰੇਪੀਆਂ ਇੱਕ ਬੱਚੇ ਦੇ ਉੱਤੇ ਚੱਲਦੀਆਂ ਡਾਕਟਰਾਂ ਤੋਂ ਇਲਾਵਾ।
ਅੱਛਾ। ਹੂੰ
ਇੱਕ ਗਰੁੱਪ, ਇੱਕ ਸਮੂਹ ਦੇ ਰੂਪ ਚ ਜਦੋਂ ਅਸੀਂ ਹੁਣ ਜੇ ਆਪੇ ਕਹਿੰਦੇ ਕਾਰਨ ਵੱਖਰੇ ਵੱਖਰੇ ਆ,
ਹਾਂ ਬਿਲਕੁਲ
ਤੇ ਫਿਰ ਤੁਹਾਡੇ ਇੱਕ ਅਪਰੋਚ ਨਹੀਂ ਕੰਮ ਕਰੂਗੀ ਉੱਥੇ, ਤੁਹਾਨੂੰ ਅਪਰੋਚਸ ਵੀ ਮਲਟੀਪਲ ਚਾਹੀਦੀਆਂ।
ਬਿਲਕੁਲ।
ਤਾਂ ਅਸੀਂ ਉਸ ਨੂੰ ਹੋਲਿਸਟਿਕ ਕਹਿੰਦੇ ਆ ਵੀ ਹੋਲਿਸਟਿਕ ਅਪਰੋਚ ਚੱਲਣੀ ਹੈ ਸਾਡੀਆਂ।
ਹੂੰ ਹੂੰ ਹੂੰ
ਤਾਂ ਇਸ ਨੂੰ ਅਸੀਂ B F C protocol ਦੇ ਨਾਂ ਨਾਲ ਦਿੱਤਾ ਗਿਆ ਇਸ ਨੂੰ।
ਹਾਂ
ਅਸੀਂ B F C protocol ਨੂੰ ਲੈ ਕੇ ਚੱਲ ਰਹੇ ਹਾਂ ਔਰ ਇਹ ਪ੍ਰੋਟੋਕੋਲ ਬਹੁਤ ਸਕਸੈਸਫੁਲੀ ਚੱਲ ਰਿਹਾ ਸਾਡਾ, ਔਰ ਸਾਡੀ ਜਿਹੜੀ ਸਕਸੈਸ ਰੇਟ ਹੈ ਉਹ ਨੱਬੇ ਪਰਸੈਂਟ ਦੇ ਆਸ-ਪਾਸ ਜਾ ਰਹੀ ਹੈ।
ਹੂੰ
ਔਰ ਸਾਡੇ ਕੋਲੇ ਨੜਿੰਨਵੇਂ ਪਰਸੈਂਟ ਜਿਹੜੇ ਪੇਰੈਂਟਸ ਆ ਉਹ ਐਨ ਆਰ ਆਈਜ਼ ਨੇ।
ਓਕੇ। ਉਹ ਤੁਸੀਂ ਪਹਿਲਾਂ ਵੀ ਗੱਲ ਕੀਤੀ, ਉਧਰ ਵੈਸੇ ਵੀ ਜ਼ਿਆਦਾ ਨਾ।
ਉਧਰ ਵੈਸੇ ਵੀ ਜ਼ਿਆਦਾ ਹੈ।
ਹਾਂ।
ਨੰਬਰ ਦੋ, ਉਹਨਾਂ ਦਾ ਉਹ ਇੰਨਾ ਕੁ ਭਟਕ ਚੁੱਕੇ ਹੁੰਦੇ ਆ ਮਦਰਸ ਜਿਹੜੀਆਂ ਜਾਂ ਇੰਨੇ ਕੁ ਮੈਕਸਿਮਮ ਤਾਂ ਮੇਰੇ ਕੋਲੇ ਤਾਂ ਨਰਸਸ ਨੇ, ਸਾਡੇ ਕੋਲੇ ਆਰ ਐਨਸ ਨੇ, ਔਰ ਉਹ ਇੰਨਾ ਕੁ ਸਟੱਡੀ ਕਰਕੇ ਆ ਚੁੱਕੇ ਹੁੰਦੇ ਕਿ ਉਹ ਡਿਫਰੈਂਸ਼ੀਏਟ ਕਰਦੇ ਨੇ
ਹਾਂ ਹੂੰ ਅੱਛਾ।
ਵੀ ਕਿਹੜੀ ਕੀ ਚੀਜ਼ ਕਿੱਥੇ ਹੈਗੀ ਆ।
ਹਾਂ।
ਤਾਂ ਉਹ ਫਿਰ ਪਹਿਲਾਂ ਘੰਟਾ ਦੋ ਘੰਟਾ ਖਪਦੇ ਨੇ ਇੱਥੇ ਸਾਡੇ ਨਾਲ ਆ ਕੇ, ਜਦੋਂ ਉਹਨਾਂ ਦੀ ਤਸੱਲੀ ਹੋ ਜਾਂਦੀ Then ਉਹ ਫਿਰ ਉਹ ਸਾਡੇ ਨਾਲ ਕਨਵੇ ਕਰਦੇ ਨੇ ਵੀ it's okay, Chandigarh, ਲੁਧਿਆਣੇ, ਮੋਹਾਲੀ 'ਚ ਨਹੀਂ ਬੈਠੇ ਆ ਅਸੀਂ, ਸਭ ਤੋਂ ਰਿਮੋਟ ਏਰੀਏ 'ਚ ਆ, ਪਰ ਸਾਡੇ ਕੋਲੇ ਸਭ ਤੋਂ ਮਤਲਬ ਅੱਛੀ ਅੱਛੀਆਂ ਫੈਮਲੀਆਂ ਵੀ ਆ ਰਹੀਆਂ, ਪੂਅਰ ਫੈਮਲੀਜ਼ ਨੂੰ ਵੀ ਅਸੀਂ ਨਾਲ ਡੀਲ ਕਰਦੇ ਹਾਂ।
ਤਸੱਲੀ। ਹੂੰ ਜਾਣੀ ਕੋਈ ਇਹ ਨਹੀਂ ਪੈਮਾਨਾ ਵੀ ਇੰਨੀ ਲੈਣੇ ਆ ਤਾਂ ਇੰਨੀ ਲੈਣੇ ਆ।
ਨਹੀਂ ਨਹੀਂ, ਇਹ ਕਿਵੇਂ ਹੋ ਸਕਦਾ? ਉਹ ਵੀ ਮੇਰੇ ਕੋਲੋਂ ਤੁਸੀਂ ਕਿਵੇਂ ਕਿਵੇਂ ਕੋਈ ਐਕਸਪੈਕਟ ਕਿਵੇਂ ਕਰ ਸਕਦਾ ਕਿ ਮੈਂ ਰਿਕਸ਼ੇ ਵਾਲੇ ਤੋਂ ਵੀ ਉਹਨਾਂ ਲੈ ਲਾਂਗਾ?
ਹਾਂ ਹਾਂ
ਤੇ ਪਰ ਮੇਰੀ ਉਹ ਆਦਤ ਨਹੀਂ ਹੈ ਕਿ ਉਹਨੂੰ ਐਡਵਰਟਾਈਜ਼ ਕਰਾਂ ਵੀ ਉਹ ਇੱਕ ਸ਼ਾਮ ਨੂੰ ਲਿਆ ਕੇ ਦੱਸੇ ਵੀ ਆਹ ਬੀਬੀ ਸਾਡੇ ਕੋਲੇ ਆਈ ਹੈ ਜੀ ਤੇ ਇਹਦਾ ਇਲਾਜ ਨਹੀਂ ਹੋ ਸਕਦਾ ਸੀ, ਅਸੀਂ ਇਹਦਾ ਇਲਾਜ ਕੀਤਾ ਜੀ।
ਹੂੰ ਹੂੰ ਹਾਂ।
ਸਾਡਾ ਉਹ ਮੁਖੌਟਾ ਨਹੀਂ ਹੈ।
ਹੂੰ
ਸੋਸ਼ਲ ਤੁਸੀਂ ਸਰਵਿਸ ਕਰਨੀ ਤੁਹਾਡੀ ਡਿਊਟੀ ਬਣਦੀ ਹੈ, ਇਹ ਕੋਈ ਦਿਖਾਵਾ ਨਹੀਂ ਹੈ।
ਬਿਲਕੁਲ। ਅੱਛਾ ਡਾਕਟਰ ਸਾਹਿਬ, ਫਿਰ ਬਹੁਤ ਸਾਰੇ ਤਜਰਬੇ ਵੱਖਰੇ ਵੱਖਰੇ ਹੁੰਦੇ ਹੋਣਗੇ ਜਦੋਂ ਮਾਂ ਪਿਓ ਆਉਂਦੇ ਆ ਤੁਹਾਡੇ ਕੋਲੇ ਬੱਚੇ ਨੂੰ ਲੈ ਕੇ, ਤਾਂ ਕਿ ਕਿੱਦਾਂ ਦਾ ਕੋਈ?
ਵੱਖਰੇ ਵੱਖਰੇ ਮੈਂ ਬਹੁਤ ਸਾਰੇ ਪੇਰੈਂਟਸ ਇਹ ਹੁੰਦਾ ਕਿ ਕਈ ਵਾਰੀ ਤਾਂ ਮਹੀਨੇ ਮਹੀਨੇ ਤੋਂ ਬਾਹਰ ਬੈਠੇ ਰੋਈ ਜਾਣਗੇ, ਕਿਉਂਕਿ ਉਹਨਾਂ ਨੇ ਇੰਨਾ ਕੁ ਡਿਸਕਰੇਜ ਕੀਤਾ ਹੁੰਦਾ ਕਿ ਤੇਰਾ ਬੱਚਾ ਠੀਕ ਹੋ ਹੀ ਨਹੀਂ ਸਕਦਾ।
ਅੱਛਾ। ਹੂੰ
ਇਹ ਤੁਸੀਂ ਤੋਂ ਜਿਹੜੇ ਨੇ ਡਾਇਗਨੋਸ ਕਰਨਾ ਉਹਨੇ ਤਾਂ ਕਰਤਾ, ਪਰ ਸੋਚ ਸਕਦੇ ਹੋ ਵੀ ਉਹ ਮਾਂ ਦੇ ਕੀ ਬੀਤ ਰਹੀ ਹੋਊਗੀ।
ਹਾਂ ਬਿਲਕੁਲ ਜੀ।
ਨੰਬਰ ਦੋ, ਪੇਰੈਂਟਸ ਸ਼ੁਰੂ ਸ਼ੁਰੂ ਸਾਡੇ ਨਾਲ ਬੜੇ ਅਨਕੰਫਰਟ ਹੁੰਦੇ ਆ, ਕਿਉਂਕਿ ਅਸੀਂ ਡਾਈਟ ਬੜੀ ਸਟ੍ਰਿਕਟਲੀ ਫੋਲੋ ਕਰਾਉਂਦੇ ਆ।
ਹੂੰ
ਸਾਡੀਆਂ ਬਾਰਾਂ ਤਰ੍ਹਾਂ ਦੀਆਂ ਡਾਈਟਸ ਨੇ ਇੱਥੇ।
ਅੱਛਾ, ਕਿਹੜੀਆਂ ਕਿਹੜੀਆਂ ਥੋੜ੍ਹੀਆਂ ਜਿਹੀ ਦੱਸੋ।
ਉਹ 'ਚ ਗੈਪਸ ਹੈ, ਐਸ ਸੀ ਡੀ ਹੈ, ਜੀ ਐਫ ਸੀ ਐਫ ਹੈ, ਫਿਨੋਲ ਡਾਈਟ ਹੈ, ਫਿਨਗੋਲਡਸ ਹੈ, ਇਹ ਸਾਰੀਆਂ ਡਾਈਟ ਡਾਈਟਰੀ ਪ੍ਰੋਟੋਕਾਲਸ ਨੇ।
ਹੂੰ ਓਕੇ।
ਲੋ ਆਕਸਲੇਟਸ ਡਾਈਟਸ ਨੇ, ਤਾਂ low carbs, high high fat diet, L C H F and ਇਹ ਸਾਰੀਆਂ ਡਾਈਟਸ ਦਾ ਪ੍ਰੋਟੋਕਾਲ ਦਾ ਕੰਬੀਨੇਸ਼ਨ ਅਸੀਂ ਚਲਾਉਂਦੇ ਹਾਂ।
ਹੂੰ ਹੂੰ ਹੂੰ
ਉਹ ਹਰ ਇੱਕ ਬੱਚੇ ਨੂੰ ਇੰਡੀਵਿਜੂਅਲਾਈਜ਼ ਕਰਦੇ ਹਾਂ।
ਹੂੰ
ਮੈਂ ਜੂਲੀ ਮੈਥਿਊ ਤੇ ਨਤਾਸ਼ਾ ਦੋਵਾਂ ਦਾ ਸਟੂਡੈਂਟ ਰਿਹਾ,
ਹੂੰ
ਮੈਨੂੰ ਇਸ ਗੱਲ ਦੇ ਮਾਣ ਹੈ। ਔਰ ਨਤਾ ਜੂਲੀ ਮੈਥਿਊ ਦਾ ਮੈਂ ਸਰਟੀਫਾਈਡ ਟੀਚਰ ਹਾਂ, ਸਟੂਡੈਂਟ ਹਾਂ।
ਹੂੰ
ਰਾਈਟ? ਐਂਡ ਰੀਸੈਂਟਲੀ ਮੈਂ ਐਨ ਟੀ ਪੀ ਯੂ ਐਸ ਦੀ ਅਕੈਡਮੀ ਉਹਦਾ ਉਹਨਾਂ ਤੋਂ ਜੁਆਇਨ ਕੀਤਾ ਹੋਇਆ। ਮੈਂ ਨਿਊਟ੍ਰੀਸ਼ਨ ਸਾਇੰਸ ਦੇ ਵਿੱਚ ਬਹੁਤ ਡੈਪਥ ਵਿੱਚ ਜਾਣਾ ਚਾਹੁੰਦਾ ਔਰ ਮੇਰਾ ਮੰਨਣਾ ਹੈ ਕਿ ਪਚਵੰਜਾ ਪਰਸੈਂਟ ਜਿਹੜਾ ਰੋਲ ਹੈ, ਉਹ ਡਾਈਟ ਰੋਲ ਪਲੇ ਕਰਦੀ ਆ।
ਓਕੇ।
ਮੇਰਾ ਨਹੀਂ, ਇਹ ਆਟਿਜ਼ਮ ਰਿਸਰਚ ਇੰਸਟੀਚਿਊਟ ਦੇ ਜਾਓਗੇ ਤੁਸੀਂ, ਡਾਟਾ ਉੱਥੇ ਪੜ੍ਹੋਗੇ, ਉੱਥੇ ਬਹੁਤ ਸਾਰੇ ਸਾਇੰਟਿਸਟ ਸਾਡੇ ਤੋਂ ਪਹਿਲਾਂ ਇਹ ਗੱਲ ਕਹਿ ਚੁੱਕੇ ਆ।
ਹੂੰ ਹੂੰ ਜੇ ਚੰਗਾ ਖਾਣ ਪੀਣ ਹੋਵੇ ਬੱਚੇ ਦਾ।
ਪਚਵੰਜਾ ਪਰਸੈਂਟ ਮਾਪੇ ਆਪਣੇ ਬੱਚੇ ਨੂੰ ਸਿਰਫ ਡਾਈਟ ਦੇ ਸਹਾਰੇ ਠੀਕ ਕਰ ਸਕਦੇ ਆ।
ਅੱਛਾ।
ਜਿਵੇਂ ਬਿਨਾਂ ਕਾਰਨ ਤੋਂ ਹੱਸੀ ਜਾਣਾ, ਬਿਨਾਂ ਕਾਰਨ ਤੋਂ ਰੋਈ ਜਾਣਾ, ਸਮੈਲ ਕਰਨਾ, ਹਰ ਚੀਜ਼ ਨੂੰ ਮੂੰਹ 'ਚ ਪਾਉਣਾ, ਮੂੰਹ 'ਚੋਂ ਫਾਉਲ ਗੰਦੀ ਸਮੈਲ ਆਉਣੀ, ਕਨਸਟੀਪੇਸ਼ਨ ਰਹਿਣਾ, ਡਾਇਰੀਆ ਰਹਿਣਾ, ਹੱਥ ਹਿਲਾਈ ਜਾਣੇ, ਦੂਸਰਾ ਪ੍ਰਾਈਵੇਟ ਪਾਰਟਸ ਨੂੰ ਟੱਚ ਕਰਨਾ, ਤੇ ਅੱਠ ਨੌ ਤਰ੍ਹਾਂ ਦੇ ਸਿੰਪਟਮ ਨੇ ਜਿਹੜੇ ਇਹ ਤੁਸੀਂ within month or two month treat ਕਰ ਸਕਦੇ ਹੋ।
ਹੂੰ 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 ਜੇ ਚੰਗੀ ਤਰ੍ਹਾਂ diet follow ਕੀਤੀ।
Diet and everything proper protocol follow ਕਰਦੇ ਹੋ, Anti East protocol follow ਕਰਦੇ ਹੋ, ਤਾਂ ਉਹ 'ਚ ਐਲੋਪੈਥ ਡਾਕਟਰ ਦੀ ਵੀ ਇੱਕ ਇੱਕ ਦਿਨ ਲੋੜ ਪਊਗੀ ਸਾਨੂੰ, ਇੱਕ ਵਾਰੀ ਉਹਦੀ ਵੀ ਸਾਨੂੰ ਚੈੱਕਅਪ ਦੀ ਲੋੜ ਪੈਂਦੀ ਹੈ।
Okay। ਹੂੰ ਹੂੰ ਹੂੰ
ਤਾਂ ਇਹ ਸਿਰਫ ਤੁਸੀਂ ਘਰੇ ਬੈਠੇ ਵੀ ਟਰੀਟ ਕਰ ਸਕਦੇ ਹੋ ਇੰਨੇ ਸਿੰਪਟਮ ਦਾ।
ਇਹ ਇੱਕ ਹੋਰ ਜਾਣਨੀ ਚਾਹੂੰਗਾ ਡਾਕਟਰ ਸਾਹਿਬ, ਜੇ ਕਿਸੇ ਨੂੰ ਇਹ ਮਤਲਬ ਹੈ ਇਹ ਪ੍ਰੋਬਲਮ ਹੈ ਨਾ ਬੱਚੇ ਨੂੰ, ਤਾਂ ਇਹਦਾ ਕੋਈ ਇਹ ਖਾਸ ਪੀਰੀਅਡ ਹੁੰਦਾ ਵੀ ਇੰਨੇ ਕੁ ਟਾਈਮ ਦੇ ਵਿੱਚ ਬੱਚਾ ਠੀਕ ਹੋ ਜਾਂਦਾ, ਜਾਂ ਕੋਈ ਇਹਦਾ ਕੋਈ ਨਹੀਂ ਹੈਗਾ ਵੀ ਕਦੋਂ ਵੀ ਹੋ ਸਕਦਾ ਠੀਕ, ਕਿੰਨਾ ਕੁ ਲੰਮਾ ਟਾਈਮ?
ਤੇ ਠੀਕ ਹੋਣ ਦਾ ਇਹ ਹੈ ਕਿ ਰੇਸ਼ੋ ਫਰਕ ਤਾਂ ਹਰ ਇੱਕ ਨੂੰ ਪਊਗਾ, ਪਰ ਕਈ ਬੱਚਿਆਂ ਦੇ ਬਿਹੇਵੀਅਰ ਪੱਕ ਚੁੱਕੇ ਹੁੰਦੇ ਆ, ਜਿੰਨਾ ਵੱਡੇ ਉਮਰ ਕਰਕੇ ਲਿਆਉਂਗੇ ਤੇ ਬਿਹੇਵੀਅਰ ਪੱਕ ਚੁੱਕੇ ਹੁੰਦੇ ਆ।
ਓਕੇ। ਹਾਂ
ਮਾਂ-ਬਾਪ ਦੀ ਜਿਹੜੀ ਪੇਸ਼ੈਂਸ ਹੈ, ਉਹ ਜਵਾਬ ਦੇ ਚੁੱਕੀ ਹੁੰਦੀ ਹੈ, ਤਾਂ ਉਸ ਕਰਕੇ ਉਹ ਫਿਰ ਥੋੜ੍ਹਾ ਪੈਰੈਂਟਸ ਨੂੰ ਔਖਾ ਹੁੰਦਾ ਉਹਨਾਂ ਨੂੰ ਡੀਲ ਕਰਨਾ ਸਾਨੂੰ।
ਹਾਂ
ਬਟ ਸਾਡੀ ਕੋਸ਼ਿਸ਼ ਹੈ, ਇੱਕ ਗੱਲ ਯਾਦ ਰੱਖਿਓ, ਜੋ ਪੈਰੈਂਟਸ ਮੈਨੂੰ ਸੁਣ ਰਹੇ ਹੋਣਗੇ ਜਾਂ ਤੁਹਾਡੇ ਵਕਤਾ ਜਿਹੜੇ ਸੁਣ ਰਹੇ ਆ, ਜੋ ਮੈਂ ਅੱਜ ਬੋਲ ਰਿਹਾ ਉਹ ਕੱਲ੍ਹ ਨਹੀਂ ਹੋਵਾਂਗਾ, ਮੈਂ ਕੱਲ੍ਹ ਬਦਲ ਚੁੱਕਾ ਹੋਵਾਂਗਾ।
ਹੂੰ ਹੂੰ ਹੂੰ
ਅਸੀਂ ਲਗਾਤਾਰ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਲਗਾਤਾਰ ਨਵੀਂ ਚੀਜ਼ ਲੈ ਕੇ ਆਈਏ।
ਹੂੰ
ਸਾਡਾ ਇੱਕੋ ਮਿਸ਼ਨ ਹੁੰਦਾ ਦਿਨ ਰਾਤ ਕਿ how to recover, how to recover, how to increase the recovery rate, how to increase the recovery rate.
ਹੂੰ
So ਸਾਡਾ ਮੁੱਦਾ ਡਿਸਕਸ਼ਨ ਜਿਹੜਾ ਸਾਡਾ ਰੈਵਨਿਊ ਨਹੀਂ ਹੁੰਦਾ, ਸਾਡਾ ਮੁੱਦਾ ਜਿਹੜਾ ਡਿਸਕਸ਼ਨ ਦਾ ਪਾਰਟ ਜਿਹੜਾ ਹੁੰਦਾ ਉਹ ਰਿਕਵਰੀ ਹੁੰਦਾ ਕਿ how much recovered.
ਹੂੰ
ਤੇ ਇਸ ਕਰਕੇ ਸਾਡੇ ਨਾਲ ਬਹੁਤ ਸਾਰੇ ਕਮਰਸ਼ੀਅਲ ਸੈਂਟਰ ਜਿਹੜੇ ਚੱਲੇ, ਉਹਨਾਂ ਦੀ ਬਣੀ ਨਹੀਂ, ਕਿਉਂਕਿ ਉਹ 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 ਸਾ ਮਹੀਨੇ ਵਾਲੇ ਦਿਨ ਰੈਵਨਿਊ ਚੈੱਕ ਕਰਦੇ ਸੀ ਤਾਂ ਅਸੀਂ ਆਪਦਾ ਰਿਜ਼ਲਟ ਚੈੱਕ ਕਰਦੇ ਸੀ।
ਅੱਛਾ। ਹੂੰ ਹੂੰ
ਤਾਂ ਇਸ ਕਰਕੇ ਸਾਡੇ ਸੈਂਟਰ ਉਹਨਾਂ ਨਾਲੋਂ ਵੱਖਰੇ ਨੇ।
ਹੂੰ
ਸਾਡੇ ਸੈਂਟਰ 'ਚ ਨੌ ਥੈਰੇਪੀਆਂ ਤੋਂ ਲੈ ਕੇ ਦਸ ਥੈਰੇਪੀਆਂ ਇੱਕ ਦਿਨ 'ਚ ਮਿਲਦੀਆਂ ਇੱਕ ਬੱਚੇ ਨੂੰ, ਔਰ ਛੇ ਤੋਂ ਪੰਜ ਤੋਂ ਛੇ ਘੰਟੇ ਲੱਗ ਜਾਂਦੇ ਇੱਕ ਬੱਚੇ ਨੂੰ।
ਹੂੰ ਹਾਂ
ਹੁਣ ਜਿਹੜਾ ਦੋ ਘੰਟੇ 'ਚ ਨਿਬੇੜਦੇ, ਉਹ ਛੇ ਘੰਟੇ 'ਚ ਕਿਵੇਂ ਨਿਬੇੜੂਗਾ?
ਬਿਲਕੁਲ,
ਇਹ ਪ੍ਰੋਬਲਮ ਆਉਂਦੀ।
ਜਾਣੀ ਬੱਚੇ ਲਈ ਲੰਮਾ ਸਮਾਂ ਦੇਣਾ ਪੈਂਦਾ ਨਾ।
ਬਿਲਕੁਲ ਨੋਰਮਲ।
ਤਾਂ ਮਾਂ-ਬਾਪ ਨੂੰ ਇੱਕ ਕਿਵੇਂ ਤੁਸੀਂ ਉਹਨਾਂ ਨੂੰ ਤਿਆਰ ਕਰਦੇ ਹੋ ਜੀ? ਕਿਉਂਕਿ ਮਾਂ-ਬਾਪ ਦੇ ਲਈ ਵੀ ਬਹੁਤ ਸਾਰੀ ਮਾਨਸਿਕ ਪਰੇਸ਼ਾਨੀ ਹੁੰਦੀ ਹੈ।
ਬਹੁਤ ਔਖਾ ਹੁੰਦਾ ਹੈ ਜਦੋਂ ਡਾਈਟ ਦੀ ਉਹਨਾਂ ਨਾਲ ਗੱਲ ਚੱਲਦੀ ਹੈ ਨਾ, ਤਾਂ ਸ਼ੁਰੂ ਸ਼ੁਰੂ 'ਚ ਉਹ ਡਾਈਟ ਨਹੀਂ ਫੋਲੋ ਕਰਦੇ, ਫਿਰ ਮਾੜਾ ਮੋਟਾ ਫੋਲੋ ਕਰ ਲੈਣਗੇ, ਫਿਰ ਜਦੋਂ ਫੋਲੋ ਕਰ ਲੈਂਦੇ ਆ, ਫਿਰ ਤੀਜੇ ਕੁ ਦਿਨ ਕੋਈ ਨਵੀਂ ਚੀਜ਼ ਦੇ ਦਿੰਦੇ ਆ, ਫਿਰ ਉਹ 'ਚ ਰਿਜ਼ਲਟ ਦੇਖਦੇ ਆ ਕਿ ਸਾਡਾ ਬੱਚਾ ਤਾਂ ਪਿੱਛੇ ਚਲਾ ਗਿਆ।
ਹੂੰ ਹੂੰ। ਹਾਂ।
ਫਿਰ ਉਹਨਾਂ ਨੂੰ ਇਹ ਬਿਠਾਉਂਦੇ ਆ, ਸਬਕ ਸਿਖਾਉਂਦੇ ਆ ਵੀ ਇਹ ਤੁਹਾਡੇ ਲਈ ਸਿੱਖਣ ਵਾਲੀ ਗੱਲ ਹੈ ਕਿ ਜੇ ਇੱਕ ਚੀਜ਼ ਨਾਲ ਪਿੱਛੇ ਜਾ ਸਕਦਾ ਤੇ ਦੋ ਚੀਜ਼ਾਂ ਹੋਰ ਕਰਾਂਗੇ ਤਾਂ ਅੱਗੇ ਵੀ ਆ ਸਕਦਾ।
ਹੂੰ। ਹੂੰ। ਬਿਲਕੁਲ।
ਜਿਵੇਂ ਆਮ ਤੌਰ ਤੇ ਐਲੋਪੈਥ ਕੀ ਕਹਿਣਗੇ ਕਿ ਮੇਨ ਸਟ੍ਰੀਮ ਡਾਕਟਰਸ ਕਿ ਡਾਈਟ ਦਾ ਕੋਈ ਰੋਲ ਨਹੀਂ ਹੈ, ਲੇਕਿਨ ਔਟਿਜ਼ਮ ਵਾਲੇ ਬੱਚੇ ਨੂੰ ਖੰਡ ਨਹੀਂ ਦੇਣੀ। ਤੇ ਖੰਡ ਕਿਉਂ ਨਹੀਂ ਦੇਣੀ, ਇਹ ਨਹੀਂ ਦੱਸਦੇ।
ਹੂੰ।
ਖੰਡ ਨਾਲ ਜਾਂ ਕੀ ਹੋ ਜਾਊਗਾ?
ਬਿਲਕੁਲ।
ਜੇ ਖੰਡ ਨਾ ਦੇ ਨਾਲ ਬੱਚਾ ਠੀਕ ਹੋ ਰਿਹਾ, ਇਹਦਾ ਮਤਲਬ ਬਹੁਤ ਸਾਰਾ ਕੁਛ ਹੈ ਜਿਹੜਾ ਹੋਰ ਵੀ ਕਰਨ ਦੀ ਲੋੜ ਆ।
ਹਾਂ। ਹੂੰ। ਤਾਂ ਆਪਾਂ ਡਾਕਟਰ ਪ੍ਰਿਤਪਾਲ ਹੋਣਾ ਨਾਲ ਗੱਲਬਾਤ ਕੀਤੀ ਆ, ਜਿਹੜੇ ਕਿ ਫਰੀਦਕੋਟ ਦੇ ਵਿੱਚ ਬੈਠ ਕੇ Baba Farid centre for children ਦੇ ਨਾਂ ਹੇਠ ਇਹ ਸੰਸਥਾ ਚਲਾ ਰਹੇ ਨੇ। ਤਾਂ ਜਿੱਥੇ ਵੀ ਤੁਸੀਂ ਬੈਠ ਕੇ ਇਹ ਵੀਡੀਓ ਸੁਣ ਰਹੇ ਹੋ ਤਾਂ ਇੱਕ ਵਾਰੀ ਜ਼ਰੂਰ ਸੰਪਰਕ ਕਰਿਓ। ਜੇ ਤੁਹਾਨੂੰ ਲੱਗਦਾ ਤੁਹਾਡੇ ਆਸੇ-ਪਾਸੇ, ਤੁਹਾਡੇ ਰਿਸ਼ਤੇਦਾਰੀ ਦੇ ਵਿੱਚ ਜਾਂ ਬਹੁਤ ਨੇੜੇ ਕੁਝ ਬੱਚੇ ਇਦਾਂ ਦੇ ਨੇ, ਤਾਂ ਤੁਸੀਂ ਇਹ ਗੱਲਬਾਤ ਸੁਣ ਕੇ ਜੋ ਵੀ ਸਮਝਿਆ, ਜੋ ਵੀ ਸਿੱਖਿਆ, ਉਹ ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।